ਮੇਰੀ ਗੱਲ ਸੁਣੋ ਆਹ ਸੂਟ ਵੇਖ ਲਓ ਗੁਰਪ੍ਰੀਤ ਵਾਸਤੇ ਮੈਂ ਲੈ ਆਈ ਆ ਪੈਸੇ ਦੇ ਕੇ ਗਏ ਹੋ ਨਾ ਮੈਨੂੰ
ਅੱਛਾ ਲੈਣ ਦਾ ਹੀ
ਆਹੋ
ਯਾਰ ਯੈਲੋ ਪਹਿਲਾਂ ਵੀ ਦਿੱਤਾ ਉਹਦੇ ਕੋਲ ਹੈਗਾ ਤੇ ਆਇਆ ਸੂਟ ਹੋਰ ਕੋਈ ਲਿਆਉਂਦੀ।
ਯੈਲੋ ਕਲਰ ਉਹਨੂੰ ਪਤਾ ਕਿੰਨਾ ਪਸੰਦ ਆ ਉਹਨੂੰ ਮੈਂ ਚੇਚਾ ਫੋਨ ਕਰਕੇ ਪੁੱਛਿਆ ਸੀ ਤੇ ਕਹਿੰਦੀ ਮੈਨੂੰ ਨਾ ਭਾਬੀ ਤੂੰ ਪੀਲੇ ਰੰਗ ਦਾ ਹੀ ਸੂਟ ਲਿਆ ਕੇ ਦਵੀਂ ਮੈਨੂੰ ਪਸੰਦ ਬੜਾ ਵਾ। ਤੁਹਾਨੂੰ ਨਹੀਂ ਪਤਾ ਤੁਹਾਡੀ ਭੈਣ ਨੂੰ ਕੀ ਪਸੰਦ ਆ?
ਪਸੰਦ ਤੇ ਹੈਗਾ ਤੇ ਹੁਣ ਇਹਦਾ ਮਤਲਬ ਇਹ ਥੋੜੀ ਆ ਕਿ ਪੀਲਾ ਪਸੰਦ ਹੈ ਤੇ ਉਹ ਪਾਈ ਜਾਣਾ। ਚੱਲ ਕੋਈ ਨਹੀਂ ਉਹਨੂੰ ਪਸੰਦ ਆ ਨਾ।
ਪਾਉਣਾ ਅਗਲੀ ਨੇ ਆ ਕਿ ਤੁਸੀਂ ਪਾਉਣਾ ਵਾ? ਅੱਛਾ ਮੇਰੀ ਗੱਲ ਸੁਣੋ ਪੈਸੇ ਕਿੰਨੇ ਕੁ ਦੇਣੇ ਆ ਕੀ ਹਿਸਾਬ ਕਿਤਾਬ ਆ?
ਕੋਈ ਨਹੀਂ ਦੇ ਦਾਂਗੇ ਜੇ ਤੇ ਉਹਨੂੰ ਪੁੱਛਦਾ ਜੇ ਉਹਨੂੰ ਕੋਈ ਚਾਹੀਦਾ ਤੇ ਚੀਜ਼ ਲੈ ਦਿੰਦੇ ਆ।
ਮੇਰੀ ਗੱਲ ਸੁਣੋ ਵੈਸੇ ਨਾ ਵੱਡੀ ਫਰਿੱਜ ਮੰਗਦੀ ਸੀ ਤੇ ਜੇ ਤੁਹਾਡੀ ਕਪੈਸਿਟੀ ਹੈਗੀ ਆ ਤੇ ਐਰਕਾਂ ਲੈ ਦਿਓ ਤੇ ਜੇ ਨਹੀਂ ਕਪੈਸਿਟੀ ਹੈਗੀ ਤੇ ਫਿਰ ਪੈਸੇ ਥੋੜੇ ਵੱਧ ਦੇ ਦਿਓ। ਕਿੰਨੇ ਪੈਸੇ ਦੇਣੇ ਤੁਸੀਂ ਉਦਾਂ?
ਫਰਿੱਜ ਮੰਗਦੀ ਸੀ।
ਦੱਸੋ ਫਿਰ।
ਪਰ ਹਾਲੇ ਇਹਨਾਂ ਦੇ ਸਰਕਲ ਨਹੀਂ ਹੈਗਾ ਸਹੀ। ਇਦਾਂ ਕਰਦਾ 5000 ਦੇ ਦਿੰਦੇ ਉਹਨੂੰ ਫਿਰ।
5000 ਰੁਪਇਆ ਦੇ ਦਿਓ ਤੇ ਫਰਿੱਜ ਜੇ ਉਹ ਆਪ- ਆਪਾਂ ਨੂੰ ਜ਼ਿਆਦਾ ਕਹੂਗੀ ਤੇ ਆਪਾਂ ਕਿਸ਼ਤਾਂ ਤੇ ਚੁਕਾ ਦਾਂਗੇ ਨਾ ਹੋਊਗਾ ਤੇ। ਹੁਣ ਐਰਕਾਂ ਨਾ ਨਾ ਨਹੀਂ ਕਰਨੀ ਹੈਗੀ ਉਹਨੂੰ। ਆਪਾਂ ਖੁਸ਼ ਕਰਕੇ ਘੱਲਣਾ ਆਪਣੀ ਨਨਾਣ ਨੂੰ। ਸਾਡੀਆਂ ਕਿਹੜੀਆਂ ਦੋ ਚਾਰ ਆ ਇੱਕ ਤੇ ਕੁੜੀ ਆ ਸਾਡੀ।
ਚੱਲ ਉਹਨੂੰ ਪੁੱਛ ਲਾ ਇੱਕ ਵਾਰੀ ਫੇਰ ਤੇ ਜੇ ਪੈਸੇ ਲੈਂਦੀ ਹੈ ਤੇ ਠੀਕ ਆ ਨਹੀਂ ਤੇ ਫਿਰ 5000 ਦੇ ਕੇ ਕਿਸ਼ਤਾਂ ਤੇ ਫਰਿੱਜ ਲੈ ਦਿੰਦੇ ਆ।
ਹਾਂ ਮੈਂ ਵੀ ਇਹੋ ਸੋਚਣ ਡਈ
ਤੇ ਤੇ ਆਪਣੀ ਧੀ ਲਈ ਨਹੀਂ ਜਾਂਦਾ ਕੁਛ?
ਲੈ, ਆਪਣੀ ਲਈ ਤੇ ਪਹਿਲੇ ਸ਼ਾਪਿੰਗ ਕਰ ਲਈ ਸੀ ਪਰਸੋਂ ਚੌਥ। ਲਿਆਂਦੀ
ਉਹਨੂੰ ਨਾਲ ਲੈ ਕੇ ਜਾਣਾ ਸੀ ਤੈਨੂੰ ਪਤਾ ਉਹਨੂੰ ਚੀਜ਼ ਜਲਦੀ ਪਸੰਦ ਨਹੀਂ ਆਉਂਦੀ।
ਉਹਨੇ ਰੈਡੀਮੇਡ ਡਰੈਸ ਲੈ ਕੇ ਆਂਦੀ ਆ ਉਧਰ। ਮੇਰੇ ਕੋਲ ਜੋ ਪੈਸੇ ਪਏ ਸੀ ਕੋਲ ਤੇ ਮੈਂ ਲੈਤੀ ਉਹਨੂੰ। ਮੈਂ ਕਿਹਾ ਜੋ ਲੈਣਾ ਲੱਲਾ ਤੇ ਮਿੱਡੀ ਜੀ ਲੈ ਕੇ ਆਈ ਤੁਹਾਨੂੰ ਵਿਖਾਈ ਨਹੀਂ ਉਹਨੇ?
ਹਾਂ ਮੈਨੂੰ ਕਿੱਥੇ ਵਿਖਾਈ ਹੈ ਚੱਲ ਕੋਈ ਨਹੀਂ ਉਹਦਾ ਹੀ ਆ ਸਾਰਾ ਕੁਝ ਆਪਾਂ ਹੋਰ ਕਾਹਦੇ ਵਾਸਤੇ ਕਰਾਂਦੇ ਆ।
ਸਹੀ ਗੱਲ ਹੈ ਅਮਨ।
ਉਹਨੂੰ ਨਹੀਂ ਨਾਰਾਜ਼ ਕਰਨਾ ਕਦੀ ਵੀ।
ਧੀਆਂ ਖੁਸ਼ ਰਹਿਣ ਤੇ ਹੋਰ ਬੰਦੇ ਨੂੰ ਕੀ ਚਾਹੀਦਾ ਵਾ। ਤੇ ਤੁਹਾਨੂੰ ਦਵਾਂ ਰੋਟੀ ਪਾਣੀ ਹੁਣ?
ਆਹੋ ਦੇ ਦੇ ਮੈਂ ਤਾਂ ਕਦੋਂ ਦਾ ਵੇਟ ਕਰਨਾ ਵੀ ਕਦੋਂ ਆਉਂਦੀ ਬਾਜ਼ਾਰੋਂ। ਮੇਰੀ ਗੱਲ ਸੁਣ ਸੱਚ ਭੂਆ ਜੀ ਆਉਂਦੇ ਆ ਉਹਨਾਂ ਵਾਸਤੇ ਵੀ ਕੁਝ ਲੈ ਆਉਣਾ ਹੈ।
ਭੂਆ ਜੀ? ਭੂਆ ਜੀ ਕੀ ਕਰਨ ਆਉਣ ਡਏ ਆ?
ਯਾਰ ਰੱਖੜੀ ਆ ਤੇ ਆਉਣਾ ਨਹੀਂ ਉਹਨਾਂ ਨੇ ਰੱਖੜੀ ਬੰਨਣ ਆਉਂਦੇ ਆ।
ਹੈ ਤੁਹਾਡਾ ਦਿਮਾਗ ਖਰਾਬ। ਰੱਖੜੀ ਕਿਹਨੂੰ ਬੰਨਣ ਆਉਣੀ ਆ ਇੱਥੇ? ਪਹਿਲੇ ਤੇ ਉਹਨਾਂ ਦਾ ਇੱਥੇ ਭਰਾ ਬੈਠਾ ਸੀ ਤੇ ਉਹਨੂੰ ਰੱਖੜੀ ਬੰਨਣ ਆਉਂਦੇ ਸੀ ਨਾਲ ਭਰਜਾਈ ਸੀ ਉਹ ਅਗਲੀ ਵਰਤਦੀ ਸੀ। ਹੁਣ ਉਹਨਾਂ ਨੇ ਕਿਹਨੂੰ ਰੱਖੜੀ ਬੰਨਣ ਆਉਣਾ ਵਾ ਦੱਸ?
ਯਾਰ ਤੂੰ ਵੀ ਤੇ ਕਮਲੀਆਂ ਮਾਰਦੀ ਆ। ਦੱਸ ਉਹਨਾਂ ਦੇ ਪੇਕਿਆਂ ਦਾ ਘਰ ਆ ਹੁਣ ਮਾਂ ਪਿਓ ਨਹੀਂ ਹੈਗਾ ਤੇ ਆਪਾਂ ਤੇ ਬੈਠੇ ਆ ਨਾ। ਭਤੀਜੇ ਵੀ ਤੇ ਭਤੀਜੇ ਵੀ ਪਿਓ ਦੇ ਬਰਾਬਰ ਹੀ ਹੁੰਦੇ ਆ।
ਪਾਪਾ ਬੈਠੇ ਆ। ਮੇਰੀ ਗੱਲ ਸੁਣੋ ਖਰਚਾ ਤਾਂ ਸਾਡੇ ਕੋਲ ਆਪਣੀ ਕੁੜੀ ਦਾ ਨਹੀਂ ਚੁੱਕਿਆ ਜਾਣ ਡਿਆ। ਨਨਾਣ ਕੱਲੀ ਕੱਲੀ ਚੱਲ ਉਹਦੇ ਨਾਲ ਤੇ ਵਰਤਣਾ ਵਾ। ਸਾਡੀ ਕੁੜੀ ਆ ਘਰ ਦੀ। ਤੇ ਭੂਆ ਜੀ ਨੂੰ ਅਸੀਂ ਕੀ ਦੇ ਕੇ ਤੋਰੀਏ ਦੱਸ? ਐਵੇਂ ਮੁੱਖ ਦੇ ਬੋਝ ਚੁੱਕੀ ਜਾਂਦੇ ਆ।
ਓ ਯਾਰ
ਤੁਸੀਂ ਕਹਿ ਦੇਣਾ ਸੀ ਵੀ ਅਸੀਂ ਕਿਤੇ ਗਏ ਆ।
ਗਏ ਕਿੱਦਾਂ ਕਹਿਦਾ ਉਹਨਾਂ ਨੂੰ ਪਤਾ ਨਹੀਂ ਰੱਖੜੀ ਤੇ ਆ। ਨਾਲੇ ਜੇ ਗਏ ਵੀ ਤਾਂ ਅਗਲੇ ਨੇ ਤਾਈਓ ਤੇ ਫੋਨ ਕੀਤਾ ਵਾ ਕਿ ਮੈਂ ਆਉਣਾ ਵਾ ਘਰ।
ਜਾਓ ਯਾਰ ਤੁਹਾਨੂੰ ਉਦਾਂ ਹੀ ਗੱਲ ਕਰਨੀ ਨਹੀਂ ਆਉਂਦੀ। ਅਗਲਾ ਫੋਨ ਕਰ ਦੂਗਾ ਤਾਂ ਤੁਸੀਂ ਬਸ ਮੀਣੇ ਬਣ ਜਾਓਗੇ ਗਾੜੀ। ਆਜੋ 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 ਇੱਥੇ ਨਾਥ ਆਸ਼ਰਮ ਖੁੱਲਿਆ ਵਾ
ਉਹ ਕੁਛ ਨਹੀਂ ਹੁੰਦਾ ਯਾਰ ਤੂੰ ਐਵੇਂ ਕਲਪੀ ਜੰਨੀ ਸਾਰਾ ਘਰ ਚੁੱਕ ਕੇ ਲਿਆ ਚੱਲੇ ਹੋ।
ਜਾ ਜਾ ਕੇ ਕੰਮ ਕਰ।
ਕਲੇਸ਼ ਦਾ ਘਰ।
ਜੇ ਆ ਜਾਣਗੇ ਤੇ ਕੀ ਹੋ ਚੱਲਿਆ ਅੱਗੇ ਬੜਾ ਤੁਰੇ ਰਹਿੰਦੇ ਇੱਥੇ। ਦਿਨ ਦਿਹਾੜ ਤੇ ਆਉਣਾ ਹੀ ਹੁੰਦਾ ਉਹਨਾਂ ਨੇ।
ਮੰਮਾ ਮੰਮਾ।
ਹਾਂ ਇਸ਼ਿਕਾ ਬੋਲ।
ਰੋਟੀ ਬਣ ਗਈ?
ਰੋਟੀ ਵੀ ਪੁੱਤ ਬਣਾਉਣ ਲੱਗੀ ਆ। ਪਹਿਲੇ ਚਾਹ ਤੇ ਪੀ ਲੈ ਸਵੇਰ ਦੀ। ਨਾਲੇ ਮੇਰੀ ਗੱਲ ਸੁਣ, ਐਨੀ ਲੇਟ ਕਾ ਤੋਂ ਉੱਠਦੀ ਆ?
ਹਾਂਜੀ।
ਇਹ ਥੋੜਾ ਜੇ ਛੁੱਟੀ ਆ ਤੇ ਆਪਾਂ ਉੱਠਣਾ ਹੀ ਨਹੀਂ ਆ, ਸੁੱਤੇ ਹੀ ਰਹਿਣਾ ਵਾ।
ਤੇ ਵੈਸੇ ਤਾਂ ਮੈਂ ਸਕੂਲ ਜਾਂਦੀ ਇੱਕ ਹੀ ਤੇ ਦਿਨ ਮਿਲਦਾ ਰੈਸਟ ਕਰਨ ਦਾ ਮੰਮੀ।
ਬਾਊ ਵੇਖ ਪੁੱਤ, ਦਿਨ ਤੇ ਤੈਨੂੰ ਇੱਕ ਮਿਲਦਾ ਵਾ, ਪਰ ਉਹ ਦਿਨ ਆਪਾਂ ਸੌਂ ਕੇ ਹੀ ਗਵਾ ਦੇਣਾ ਵਾ ਸਾਰਾ। ਉਹ ਦਿਨ 'ਚ ਅਸੀਂ ਕੁਝ ਹੋਰ ਵੀ ਕਰ ਸਕਦੇ ਆ। ਲੱਗੀ ਸਮਝ?
ਹਾਂਜੀ ਹਾਂਜੀ।
ਹੁਣ ਪਾਪਾ ਤੇਰੇ ਤੈਨੂੰ ਕਦੋਂ ਦਾ ਯਾਦ ਕਰਨ ਡਏ ਆ।
ਕਿਉਂ ਕੀ ਹੋਇਆ?
ਉਹ ਆਖਣ ਡਏ ਸੀ, ਕਹਿੰਦੇ ਕੁੜੀ ਨੂੰ ਕੀ ਲਿਆ ਕੇ ਦਿੱਤਾ ਵਾ, ਰੱਖੜੀ ਨਹੀਂ ਆਈ?
ਉਹ ਮੈਂ ਤੇ ਉਹਨਾਂ ਨੂੰ ਵਿਖਾਣਾ ਹੀ ਭੁੱਲ ਗਈ।
ਹਾਂ ਬਾਊ, ਉਹ ਜੋ ਵੀ ਤੂੰ ਲੈ ਕੇ ਆਂਦਾ ਵਾ ਨਾ, ਉਹਨਾਂ ਨੂੰ ਵਿਖਾ ਜਾ ਕੇ। ਆਂਦੇ ਮੈਨੂੰ ਇਸ਼ਿਕਾ ਨੇ ਕੁਝ ਵੀ ਨਹੀਂ ਵਿਖਾਇਆ, ਕੀ ਲੈ ਕੇ ਦਿੱਤਾ ਹੀ ਉਹਨੂੰ? ਅਗਲੇ ਨੂੰ ਹੁੰਦਾ ਵਾ ਵੀ ਮੈਂ ਪੈਸੇ ਫੜਾਏ ਆ, ਕੁਝ ਲੈ ਕੇ ਵੀ ਆਈ ਕਿ ਆਪ ਹੀ ਕੁੱਟੀ ਜਾਣ ਡਈ ਆ।
ਮੈਂ ਵਿਖਾ ਕੇ ਆਨੀ ਆ ਪਾਪਾ ਨੂੰ।
ਤੈਨੂੰ ਤੇਰੇ ਪਿਓ ਦਾ ਪਤਾ ਤੇ ਹੈ ਵਾ, ਪੈਸਿਆਂ ਦਾ ਤੇ ਪੈ- ਹੈਗਾ ਮੇਤ ਪੂਰਾ।
ਮੈਂ ਵਿਖਾ ਕੇ ਆਨੀ ਪਾਪਾ ਨੂੰ।
ਜਾ ਵਿਖਾ ਕੇ ਆ।
ਹਾਂਜੀ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਉੱਠ ਗਿਆ ਮੇਰਾ ਪੁੱਤ?
ਹਾਂਜੀ। ਹੋਰ ਉਹ ਸੱਚ ਡਰੈਸ ਲੈ ਕੇ ਆਈ ਸੀ ਮੈਂ ਤੁਹਾਨੂੰ ਵਿਖਾਣਾ ਹੀ ਭੁੱਲ ਗਈ।
ਆ ਹੁਣ ਮੰਮਾ ਨੇ ਕਿਹਾ ਤਾਤ ਵਿਖਾਈ ਆ ਆਪ ਨਹੀਂ ਨਾ ਵਿਖਾਈ ਮੈਨੂੰ।
ਮੈਂ ਸੱਚੀ ਭੁੱਲ ਗਈ ਸੀ ਇਹ ਵੇਖੋ।
ਉਦਾਂ ਤੇ ਤੂੰ ਮੈਨੂੰ ਮਿਲਦੀ ਨਹੀਂ ਆ। ਸਕੂਲ ਚਲ ਜਾਂਦੀ ਆ ਰਾਤੀ ਜਦੋਂ ਆਉਣਾ ਤੂੰ ਸੁੱਤੀ ਹੁੰਦੀ ਆ। ਤੇ ਅੱਜ ਤੇ ਚੱਲ ਸੰਡੇ ਆ ਤੇ ਅੱਜ ਤੇ ਪਾਪਾ ਨਾਲ ਕੋਈ ਗੱਲਬਾਤ ਕਰ ਲੈਣੀ।
ਮੈਂ ਲੇਟ ਉੱਠ ਗਈ ਸੀ ਨਾ ਅੱਜ। ਇਹ ਦੇਖੋ ਇਹ ਲਿਆਂਦੀ ਹੈ।
ਅੱਛਾ ਵਾਹ। ਉਹ ਬੱਲੇ ਬੜੀ ਸੋਹਣੀ ਆ।
ਸੋਹਣੀ ਆ ਨਾ, ਇਹਨੇ ਆਪ ਹੀ ਪਸੰਦ ਕੀਤੀ ਆ।
ਠੀਕ ਆ ਦੂਸਰੀ ਵੀ ਆ?
ਹਾਂਜੀ।
ਹਾਂ।
ਆ ਵੀ ਤੂੰ ਪਸੰਦ ਕੀਤੀ ਆ ਮੰਮਾ ਦੀ ਪਸੰਦ ਹੋਣੀ ਪੱਕਾ।
ਇਹ ਤੇ ਮੰਮਾ ਦੀ ਪਸੰਦ ਹੈ ਉਹ ਮੈਂ ਲਿੱਤੀ।
ਕਿਉਂ?
ਤਾਂ ਹੀ ਮੈਂ ਕਿਹਾ ਨਾ ਚੱਲ ਆ।
ਮੰਮਾ ਦੀ ਪਸੰਦ ਮਾੜੀ ਆ?
ਨਹੀਂ ਸੋਹਣੀ ਆ ਤਾਂ ਹੀ ਤੂੰ ਲੈਤੀ ਆ।
ਤੇ ਫੇਰ
ਚੱਲ ਠੀਕ ਆ ਹੁਣ ਮੈਨੂੰ ਪਾ ਕੇ ਵਿਖਾਇਓ ਠੀਕ ਆ।
ਠੀਕ ਆ।
ਮੇਰੀ ਕੁੜੀ ਨੂੰ ਪਸੰਦ ਆ ਨਾ ਪਾਉਣੀਆਂ ਤੇ ਉਹਨੇ ਵਾ।
ਤੇ ਕੁਛ ਖਾਣ ਨੂੰ ਦਿੱਤਾ ਕੁੜੀ ਨੂੰ ਕਿ ਨਹੀਂ?
ਆ ਵੇਖੋ ਚਾਹ ਧਰੀ, ਹੁਣ ਚਾਹ ਪੀਣ ਲੱਗੀ ਆ ਪਹਿਲੇ, ਨਾਲ ਹੀ ਮੈਂ ਫੁਲਕਾ ਲਾਉਣ ਲੱਗੀ।
ਉਹ ਤੈਨੂੰ ਕਿੰਨੀ ਵਾਰ ਕਿਹਾ ਚਾਹ ਨਾ ਦਿਆ ਕਰ ਉਹਨੂੰ ਦੁੱਧ ਦਿਆ ਕਰ।
ਮੈਨੂੰ ਦੁੱਧ ਨਹੀਂ ਪਸੰਦ।
ਹਲੋ ਪਿਆ ਲਓ ਦੁੱਧ।
ਉਹ ਪੁੱਤ ਦੁੱਧ ਪੀਏ ਤੇ ਫੇਰ ਹੀ ਸ਼ਕਤੀ ਆਉਂਦੀ ਆ। ਕੱਲ ਨੂੰ ਆਪਾਂ ਪੜ੍ਹ ਲਿਖ ਕੇ ਵੱਡੇ ਨੂੰ ਬਣਨਾ ਅਫਸਰ।
ਕੋਈ ਨਹੀਂ।
ਲਿਆ ਮੈਂ ਪਾ ਦਾਂ, ਤੈਅ ਵੀ ਨਹੀਂ ਕਰਨੀ ਆਉਂਦੀ। ਤਾਈਓ ਮੈਂ ਆਪਣੇ ਪੁੱਤ ਨੂੰ ਆਨੀ ਆ ਕਿ ਜਿੱਦਣ ਛੁੱਟੀ ਹੁੰਦੀ ਆ ਨਾ, ਕੋਈ ਕੰਮ ਕਾਰ ਕਰਿਆ ਕਰ ਤੇ ਤੈਨੂੰ ਜਾਚ ਆਵੇ।
ਆ ਕੰਮ ਕਰਿਆ ਕਰ ਤੂੰ ਕਾਹਦੇ ਆਸ ਹੈਗੀ ਆ ਕੰਮ ਕਰਿਆ ਕਰ ਕੋਈ ਨਹੀਂ ਕੰਮ ਹੀ ਕਰਨੇ ਸਾਰੀ ਉਮਰ।
ਤੁਸੀਂ ਭੂਏ ਚੜਾਈ ਜੋ ਚੰਗਾ, ਮੁੜ ਕੇ ਸਹੁਰੇ ਜਾ ਕੇ ਤੇ ਜਵਾਬ ਦੇ ਲਿਓ।
ਭੂਏ ਚੜਾਉਣ ਵਾਲੀ ਕਿਹੜੀ ਗੱਲ ਆ?
ਹੁਣ ਤੁਸੀਂ ਪਾਪਾ ਨਾਲ ਨਾ ਲੜੋ।
ਤੇ ਲੜਾ ਕੇ ਉਹਨਾਂ ਦੱਸ ਪੁੱਠੀਆਂ ਗੱਲਾਂ ਕਰਦੇ ਆ।
ਚੱਲ ਜਾ ਕੁਛ ਖਾਣ ਵਾਸਤੇ ਲਿਆਓ ਸਾਡੇ ਵਾਸਤੇ। ਆ ਜਾ ਪੁੱਤ ਤੂੰ ਬੈ ਇੱਧਰ।
ਇਸ਼ਿਕਾ ਆ ਭੂਆ ਜੀ ਆਉਣ ਡਏ, ਅੱਗੋਂ ਨਾ ਪਿੱਛੋਂ ਨਾ ਕਦੇ।
ਹਾਂ। ਹਾਂ ਤੇ ਆਉਂਦੇ ਤੇ ਕੀ ਹੋਇਆ? ਜਾ ਯਾਰ ਕੁਛ ਖਾਣ ਲਈ ਲਿਆ ਭੁੱਖ ਲੱਗੀ ਏ। ਨਾਲੇ ਮੈਨੂੰ ਵੀ ਦੁੱਧ ਦੇ ਦੀ ਅੱਜ ਬਹਾਨੇ ਨਾਲ।
ਜਿਹਨੂੰ ਨੀ ਉਹਨੂੰ ਘਰ 'ਚ ਸੱਦੀ ਜਾਣਗੇ, ਜਿੱਥੇ ਤੇ ਘਰ ਨਾ ਹੋ ਗਿਆ ਤੇ ਨਾਥ ਆਸ਼ਰਮ ਹੋ ਗਿਆ।
ਫੇਰ ਕੀ ਹੋਇਆ ਉਹ ਰੋਜ਼ ਥੋੜੀ ਆਉਂਦੇ ਨੇ।
ਹਾਂ।
ਤੇ ਰੋਜ਼ ਹੀ ਸੱਦ ਲਿਆ ਕਰੋ, ਪਿਓ ਧੀ ਇੱਕੋ ਪਾਸੇ ਜੇ ਤੁਸੀਂ ਦੋਵੇਂ ਜਾਣੇ, ਰੋਜ਼ ਸੱਦ ਲਿਆ ਕਰੋ ਇੱਥੇ।
ਚੱਲ ਸੱਦ ਲਿਆ ਕਰਾਂਗੇ ਹੁਣ ਤੇ ਦੇ ਕੁਛ ਖਾਣ ਨੂੰ।
ਆਹ ਰਸੋਈ ਚੋਂ ਮੇਰੇ ਕੋ ਨਹੀਂ ਨਿਕਲਿਆ ਜਾਂਦਾ।
ਕਿੰਨਾ ਸਿਰ ਖਾਂਦੀ ਹੈ ਨਾ ਮਾਂ ਤੇਰੀ। ਮੈਂ ਤਾਂ ਹੀ ਸਾਰੀ ਦਿਹਾੜੀ ਬਾਹਰ ਹੀ ਰਹਿਣਾ ਲੇਟ ਹੀ ਆਉਣਾ।
ਹਾਏ ਰੱਬਾ, ਇਹ ਉਹੋ ਹੀ ਘਰ ਆ ਜਿੱਥੇ ਮੇਰਾ ਭਰਾ ਭਰਜਾਈ ਸੀ। ਕਿਤੇ ਹੁੰਦੇ ਸੀ ਤੇ ਕਿੰਨਾ ਚਾਅ ਹੁੰਦਾ ਸੀ, ਭੱਜ ਕੇ ਗਾੜੀਆਂ ਮਿਲਣਾ। ਆ ਪਹਿਲਾਂ ਮਹੀਨਾ ਮਹੀਨਾ ਪਹਿਲਾਂ ਹੀ ਉਡੀਕਦੇ ਰਹਿਣਾ, ਆਪ ਹੀ ਤਿਆਰੀ ਕਰਨੀ ਵੀ ਮੈਂ ਜਾਣਾ। ਹੁਣ ਤੇ ਕਿਤੇ ਉਂਤਰਾ ਪੈਰ ਹੀ ਨਹੀਂ ਉੱਠਦਾ। ਚੱਲ ਕੋਈ ਗੱਲ ਨਹੀਂ, ਇਹ ਵੀ ਤੇ ਮੇਰੇ ਭਤੀਏ ਦਾ ਘਰ ਹੀ ਆ, ਰਾਜੀ ਬਾਜੀ ਰਹਿਣ, ਰੱਬ ਇਹਨਾਂ ਦੀਆਂ ਵੱਡੀਆਂ ਉਮਰਾਂ ਕਰੇ। ਹੁਣ ਤੇ ਇਹੋ ਹੀ ਮਾਂ ਪਿਓ ਆ। ਅਮਨ ਨੀ ਸ਼ੰਮੀ, ਕਿੱਥੇ ਵੜੇ ਜੇ?
ਹਾਂਜੀ ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਮੇਰਾ ਪੁੱਤ ਤੇ ਇੱਥੇ ਬੈਠਾ ਤੇ ਨੂੰਹ ਮੇਰੀ ਕਿੱਥੇ?
ਆਜੋ ਆਜੋ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਦਾਦੀ ਜੀ।
ਰਾਜੀ, ਸਤਿ ਸ੍ਰੀ ਅਕਾਲ ਰਾਜੀ ਮੇਰਾ ਪੁੱਤ।
ਕੀ ਹਾਲ ਜੇ?
ਠੀਕ ਠੀਕ ਆ।
ਤੁਸੀਂ ਤੇ ਆਂਦੇ ਹੀ ਨਹੀਂ ਸ਼ੁਕਰ ਹੈ ਕਿਤੇ ਤੁਸੀਂ ਵੀ ਆਏ।
ਮੈਂ ਕਿਹਾ
ਆਜੋ ਬੈਠੋ ਭੂਆ ਜੀ।
ਬੈਠੋ।
ਮੈਂ ਤੇ ਆਵੇ ਆ ਗਈ। ਮੈਂ ਕਿਹਾ ਅੱਜ ਆਪਣੀ ਮੈਂ ਨਾ ਧੀ ਨੂੰ ਨਾਲੇ ਮਿਲ ਕੇ ਆਉਣੀ, ਛੁੱਟੀ ਹੋਣੀ ਆ ਤੇ ਨਾਲੇ ਆਪਾਂ ਰੱਖੜੀ ਬੰਨੇ ਆਉਨੇ ਆ, ਕਿੰਨੇ ਕੰਮ ਕਰ ਆਉਨੇ ਆ, ਹੈ ਕਿ ਨਹੀਂ?
ਹਾਂਜੀ।
ਹੋਰ ਤੂੰ ਸੁਣਾ, ਤੈਨੂੰ ਅੱਜ ਛੁੱਟੀ ਸੀ ਨਾ, ਤੇ ਕੀ ਕੀ ਕੀਤਾ ਅੱਜ ਫਿਰ?
ਹਾਂਜੀ। ਕੁਛ ਨਹੀਂ।
ਕਰਨਾ ਕੀ ਭੂਆ ਜੀ? ਤੁਹਾਨੂੰ ਤਾਂ ਪਤਾ ਅੱਜ ਕੱਲ ਦੇ ਬੱਚੇ ਹੁਣੇ ਉੱਠੀ ਜੇ ਸਵੇਰ ਦਾ ਨਾ ਚਾਹ ਨਾ ਪਾਣੀ।
ਅੱਛਾ ਅੱਛਾ ਅੱਛਾ, ਤੇ ਉੱਠੀ ਤੇ ਹੋਣ ਆ ਤੇ ਪਾਪਾ ਨੇ ਕੁਛ ਨਹੀਂ ਨਵਾਂ ਲਿਆ ਕੇ ਦਿੱਤਾ ਜਾਂ ਮੰਮਾ ਨੇ ਤੈਨੂੰ?
ਨਹੀਂ ਲੈ ਕੇ ਦਿੱਤੀਆਂ ਦੋ ਡਰੈਸਿਸ ਲੈ ਕੇ ਆਈ ਸੀ ਮੰਮਾ ਦੇ ਨਾਲ ਕੱਲ।
ਅੱਛਾ ਅੱਛਾ, ਤਾਂ ਤੇ ਵਧੀਆ ਕੀਤਾ।
ਹਾਂਜੀ।
ਆਹ ਲਓ ਭੂਆ ਜੀ ਪਾਣੀ।
ਤੁਸੀਂ ਸੁਣਾਓ ਭੂਆ ਜੀ ਠੀਕ ਸਭ ਪਿੰਡ ਭਾਜੀ ਹੁਣੀ?
ਠੀਕ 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 ਪੁੱਤ, ਸਾਰੇ ਠੀਕ ਆ।
ਹੋਰ ਠੀਕ ਸਭ ਭੂਆ ਜੀ?
ਠੀਕ ਆ ਪੁੱਤ।
ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਜਦੋਂ ਆਉਣਾ ਹੁੰਦਾ ਨਾ ਤੁਸੀਂ ਮੈਨੂੰ ਪਹਿਲਾਂ ਫੋਨ ਕਰਦਿਆ ਕਰੋ ਜਾਂ ਰਾਤੀ ਆ ਜਾਂਦੇ।
ਪੁੱਤ ਜੀ ਤੇ ਮੇਰਾ ਬੜਾ ਕਰਦਾ ਹੈ, ਫਿਰ ਮੈਂ ਆਖਿਆ ਤੈਨੂੰ ਖੇਚਲ ਦਊਂਗੀ, ਮਹਾ ਮਹਾ ਤੇ ਤੈਨੂੰ ਇੱਕ ਛੁੱਟੀ ਹੁੰਦੀ ਆ ਹਫ਼ਤੇ 'ਚ।
ਹੁਣ ਤੁਸੀਂ ਸਵੇਰੇ ਜੋ ਫੋਨ ਕੀਤਾ ਤੇ ਮੈਨੂੰ ਫੋਨ ਕਰਦੇ ਤੇ ਰਾਤੀ ਤੇ ਮੈਂ ਆਉਣਾ ਸਵੇਰੇ ਤੇ ਮੈਂ ਤੁਹਾਨੂੰ ਪਿੰਡੋਂ ਆਪ ਲੈ ਆਉਂਦਾ ਭਾ ਕੇ।
ਮੈਂ ਤੇ ਕਿਤੇ ਪੁੱਤ ਸਾਰੀ ਰਾਤ ਸੁੱਤੀ ਨਹੀਂ ਤੇ ਕਦੋਂ ਦਿਨ ਕਿਤੇ ਚੜੇ ਤੇ ਕਦੋਂ ਮੈਂ ਭੱਜ ਕੇ ਜਾਵਾਂ। ਪੁੱਤ ਮੈਨੂੰ ਤਾਂ ਕਿਤੇ ਚਾਅ ਹੀ ਬੜਾ ਸੀ ਆਉਣ ਦਾ।
ਤੁਸੀਂ ਵੀ ਜਿੱਦ ਕਿੰਨੀ ਕਰਦੇ ਤੁਹਾਨੂੰ ਮੈਂ ਕਹਿੰਦਾ ਕਿ ਤੁਸੀਂ ਇਕੱਲੇ ਰਹਿੰਦੇ ਜੇ ਪਿੰਡ ਤੇ ਸਾਡੇ ਕੋਲ ਸ਼ਹਿਰ ਆ ਕੇ ਰਹਿ ਪੋ।
ਪੁੱਤ ਕਿੱਥੇ ਸ਼ਹਿਰ ਰਿਹਾ ਜਾਂਦਾ? ਆ ਭੀੜੀਆਂ ਭੀੜੀਆਂ ਗਲੀਆਂ, ਨਿੱਕੇ ਨਿੱਕੇ ਘਰ, ਪੁੱਤ ਸਾਹ ਗੁੰਮ ਹੁੰਦਾ। ਉੱਥੇ ਵੇਖ ਕਿੱਡਾ ਬੜਾ ਆਪਣਾ ਘਰ ਬਣਿਆ। ਨਹੀਂ ਮੈਨੂੰ ਜਵਾਨਾ ਤੇ ਤੂੰ ਇਹਨਾਂ ਮਾਵਾਂ ਧੀਆਂ ਨੂੰ ਉੱਥੇ ਲੈ ਕੇ ਮੇਰੇ ਕੋ ਆ, ਆਪਾਂ ਸਾਰੇ ਜਣੇ ਰਹੀਏ, ਨਾਲੇ ਆਪਣਾ ਪਰਿਵਾਰ ਬਣ ਜੇ, ਹੱਸਿਆ ਕਰਾਂਗੇ, ਖੇਡਿਆ ਕਰਾਂਗੇ, ਨਾਲੇ ਮੇਰਾ ਜੀ ਲੱਗੂ।
ਉਹ ਭੂਆ ਜੀ ਉਹ ਤੇ ਗੱਲ ਹੈਗੀ ਆ ਤੇ ਪਰ ਤੁਹਾਨੂੰ ਪਤਾ ਨਿਆਣੇ ਪਿੰਡ 'ਚ ਕਿੱਥੇ ਰਹਿੰਦੇ ਆ। ਨਾਲੇ ਮੈਨੂੰ ਵੀ ਸ਼ਹਿਰੋਂ ਫਿਰ ਘਰ ਜਾਣਾ ਬੜਾ ਮੁਸ਼ਕਲ ਹੁੰਦਾ ਦੂਰ ਪੈ ਜਾਣਾ। ਨੌਕਰੀ ਮੇਰੀ ਇੱਥੇ ਲੱਗੀ ਲਾਗੇ ਤਾਂ ਹੀ ਤੇ ਮੈਂ ਸ਼ਹਿਰ ਆ ਗਿਆ।
ਚੱਲ ਕੋਈ ਨਹੀਂ ਪੁੱਤ, ਰਾਤੀ ਨਹੀਂ ਆਈ ਤੇ ਮੈਂ ਹੁਣ ਆ ਗਈ ਆ, ਆ ਤੇ ਗਈ ਆ ਨਾ, ਪਰ ਗਰਮੀ ਬੜੀ ਰਾਹ ਚ ਕਿਤੇ ਮੈਨੂੰ ਤੇ ਚੱਲ ਉੱਥੋਂ ਨਾ ਆਟੋ ਮਿਲ ਗਿਆ। ਮੈਂ ਉਤਰਾ ਲੱਗੀ ਸੀ ਤੈਨੂੰ ਫੋਨ ਕਰਨ, ਫਿਰ ਮੈਨੂੰ ਆਟੋ ਵਾਲਾ ਸਿੱਧਾ ਹੀ ਮਿਲ ਗਿਆ, ਮੈਨੂੰ ਬੂਹੇ ਗਾੜੀ ਤਾਰ ਗਿਆ ਤੇ ਚੱਲ ਮੈਨੂੰ ਸੌਖਾ ਹੋ ਗਿਆ ਆਉਣਾ। ਹੋਰ ਤੂੰ ਸੁਣਾ ਪੁੱਤ?
ਠੀਕ ਹੈ ਅੱਗੇ ਤੋਂ ਆਉਣਾ ਹੁੰਦਾ ਨਾ ਪਹਿਲਾਂ ਫੋਨ ਕਰ ਦਿਆ ਕਰੋ ਰਾਤੀ ਮੈਂ ਤੁਹਾਨੂੰ ਆਪ ਹੀ ਲਿਆਉਂਦਾ ਜਾ ਕੇ।
ਠੀਕ। ਤੇ ਤੂੰ ਆਪਣੀ ਸੁਣਾ ਕੰਮ ਧੰਦੇ ਜੀ ਚੰਗਾ ਚੱਲਣ ਡਿਆ?
ਹਾਂਜੀ ਕੰਮ ਵਧੀਆ ਸਭ। ਲਿਆਓ ਚਾਹ ਪਾਣੀ।
ਹਾਂਜੀ ਲਿਆਈ। ਹੁਣ ਇਹਨਾਂ ਦੀ ਚਾਹ ਬਣਾਓ। ਆਣ ਕੇ ਤੇ ਬਹਿ ਗਈ ਆ। ਕੁਛ ਨਹੀਂ ਹਾਲ। ਉਹ ਵੇਖ ਉਹਨਾਂ ਨੂੰ ਮੈਂ ਆਖਣ ਡਈ ਆ ਕਿ ਭੂਆ ਨੂੰ ਇੱਥੇ ਸੱਦਿਆ ਕੀ ਕਰਨ ਨੂੰ ਆ? ਤੇ ਉਹ ਆਖਣ ਡਏ ਭੂਆ ਜੀ ਕੱਲ ਦਾ ਆ ਜਾਣਾ ਸੀ ਪਰਸੋਂ ਦਾ ਆ ਜਾਣਾ ਸੀ। ਇੱਥੇ ਪੱਕੇ ਰੱਖ ਲਓ ਉਹਨਾਂ ਨੂੰ। ਰੋਟੀਆਂ ਬਣਾ ਬਣਾ ਤੇ ਖਵਾਈ ਜਾਓ। ਤੇ ਸਮਝ ਨਹੀਂ ਲੱਗਦੀ ਹੁਣ ਕਰਨ ਕੀ ਹੁੰਦੀ ਆ ਇੱਥੇ। ਚੱਲ ਮਣਾ ਬਣਾ ਚਾਹ ਪਾਣੀ। ਉਹ ਵੀ ਨਹੀਂ ਆਈ ਗੁਰਪ੍ਰੀਤ ਕਦੋਂ ਦੀ ਢੀਕਣ ਡਈ ਆ। ਰੱਖੜੀ ਰੁਖੜੀ ਦਾ ਹੋ ਜਾਂਦਾ ਸਾਰਾ ਪ੍ਰਬੰਧ ਤੇ ਚੱਲ ਕੰਮ ਮੁੱਕਦਾ।
ਲਿਆਓ ਚਾਹ ਹੁਣ ਕਿੰਨਾ ਟਾਈਮ ਹੋਇਆ
ਉਹ ਧਰੀ ਆ ਚਾਹ ਹੁਣ ਰਿੱਝ ਤੇ ਲੈਣ ਦੋ ਥੋੜੀ ਜੀ।
ਚੱਲ ਚੱਲ ਪੁੱਤ, ਤੂੰ ਓਨੇ ਚਿਰ ਇਸ ਤਰ੍ਹਾਂ ਕਰ, ਆ ਮੇਰਾ ਸਮਾਨ ਪਿਆ ਇਹਨੂੰ ਨਾ ਉੱਥੇ ਅੰਦਰ ਰੱਖ ਦੇ, ਮੈਂ ਨਾ ਵਿੱਚ ਰੱਖੜੀ ਕੱਢ ਲਾਂ।
ਟਾਈਮ ਹੋ ਗਿਆ ਗੁਰਪ੍ਰੀਤ ਵੀ ਨਹੀਂ ਆਈ ਹਾਲੇ ਤੱਕ।
ਹੈ
ਇਸ਼ਿਤਾ ਆ ਰੱਖ ਅੰਦਰ ਮੇਰੇ ਕੋਲ।
ਹਾਂਜੀ।
ਆ ਭੂਆ ਦਾ ਸਮਾਨ ਅੰਦਰ ਲੈ ਜਾ। ਹਾਂ ਸਤਿ ਸ਼੍ਰੀ ਅਕਾਲ ਗੁਰਪ੍ਰੀਤ ਤੂੰ ਕਿਹੜੇ ਲਈ ਆਈ ਆ ਹੈਂ ਚੁੱਪ ਚਪੀਤੀ?
ਸਤਿ ਸ਼੍ਰੀ ਅਕਾਲ। ਮੈਂ ਹੁਣੇ ਜਦੋਂ ਤੁਸੀਂ ਗੱਲਾਂ ਕਰਦੇ ਪਏ ਉਦੋਂ ਹੀ ਆਈ ਹਾਂ। ਸਤਿ ਸ਼੍ਰੀ ਅਕਾਲ ਭੂਆ।
ਚੱਲ ਆਇਆ ਇੱਧਰ।
ਸਤਿ ਸ਼੍ਰੀ ਅਕਾਲ।
ਆ ਜਾ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆ ਲੈ ਚੁੱਕ ਕੇ ਝੋਲਾ ਜਿਹਾ।
ਚੱਲ ਆ ਜਾ, ਬਹਿ ਜਾ। ਮੈਂ ਵੀ ਤੈਨੂੰ ਉਡੀਕਣ ਡਈ ਹਾਂ, ਮੈਂ ਗੁਰਪ੍ਰੀਤ
ਬਹਿ ਜਾ ਬਹਿ ਜਾ।
ਹੋਰ ਭੂਆ ਜੀ ਠੀਕ ਠਾਕ ਹੋ?
ਨਹੀਂ ਆਈ। ਵੇਲਾ ਮੈਂ ਤੇਰੇ ਨਾਲੋਂ ਕਿੱਡੀ ਦੂਰੋਂ ਆਈ ਤੇ ਤੇਰੇ ਨਾਲੋਂ ਪਹਿਲਾਂ ਆ ਗਈ ਹਾਂ।
ਭੂਆ ਜੀ ਨੇ ਤੇ ਇਕੱਲੇ ਆਉਣਾ ਤੇ ਤੂੰ ਵੀ ਇਕੱਲੀ ਆ ਗਈ।
ਇਹਨਾਂ ਨੂੰ ਨਾ ਕੰਮ ਸੀ ਤਾਂ ਕਰਕੇ ਕਹਿੰਦੇ ਤੂੰ ਹੋਇਆ ਤੇ ਕੀ ਕਰਾਂ ਹੁਣ।
ਭਾਜੀ ਨੂੰ ਤੇ ਬਸ ਕੰਮ ਪਏ ਰਹਿੰਦੇ ਆ। ਉਹਨਾਂ ਨੂੰ ਕਿਹਾ ਕਰ ਕਿ ਕਦੀ ਕਦੀ ਤੇ ਮੇਰੇ ਨਾਲ ਆ ਜਾਇਆ ਕਰੋ ਹਮੇਸ਼ਾ ਮੈਂ ਇਕੱਲੀ ਜਾਨੀ ਆ। ਆਏ ਹੋਣੇ ਅੰਮ੍ਰਿਤਸਰ ਮੈਨੂੰ ਪਤਾ ਵਾ।
ਅੰਮ੍ਰਿਤਸਰ ਤੇ ਆਏ ਆ ਪਰ ਇਹਨਾਂ ਨੇ ਕੋਈ ਮੀਟਿੰਗ ਸੀ ਨਾ ਤਾਂ ਕਰਕੇ।
ਕਦੀ ਵੀ ਨਹੀਂ ਹੁੰਦੇ ਦਿਨ ਦਿਹਾੜ ਤੇ ਬੰਦਾ ਆਵੇ। ਅਸੀਂ ਤਰਸਦੇ ਰਹਿੰਦੇ ਆ ਵੀ ਕਦੋਂ ਸਾਡਾ ਜੀਜਾ ਘਰ ਆਊਗਾ। ਤੇ ਮੁੰਡੇ ਨੂੰ ਲਿਆਉਣਾ ਸੀ ਨਾਲ।
ਇਹੋ ਤੇ ਪੁੱਤ ਮੈਂ
ਬੇਟੇ ਨੂੰ ਵੀ ਮੈਂ ਕਿਹਾ ਸੀ ਪਰ ਬੱਚੇ ਮੰਨਦੇ ਕਿੱਥੇ ਭਾਜੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ। ਕੀ ਕਰੇ ਹੁਣ?
ਥੋੜਾ ਜਿਹਾ ਨਾ ਗੁਰਪ੍ਰੀਤ ਖਿੱਚ ਕੇ ਰੱਖਿਆ ਕਰ ਨਿਆਣਿਆਂ ਨੂੰ, ਮੁੜ ਕੇ ਵਿਗੜ ਗਏ ਤੇ ਸੂਤਰ ਨਹੀਂ ਆਉਂਦੇ।
ਚੱਲ ਚਾਹ।
ਤੇ ਆ ਤੂੰ ਕੀ ਦਿਨ ਦਿਹਾੜ ਤੇ ਤੇ ਪ੍ਰਾਹੁਣੇ ਨੂੰ ਲਿਆਇਆ ਕਰ, ਵਧੀਆ ਲੱਗਦਾ ਵੇ, ਸਾਰਾ ਪਰਿਵਾਰ ਬੈਠਾ ਵਾ।
ਉਹ ਤੇ ਗੱਲ
ਪੁੱਤ ਵੀ ਉਹ ਵੀ ਆਉਂਦਾ, ਬੱਚੇ ਵੀ ਆਉਂਦੇ।
ਭੂਆ ਜੀ ਗੱਲ ਤੇ ਤੁਹਾਡੀ ਸਹੀ ਹੈ ਪਰ ਹੁਣ ਮੈਂ ਕੀ ਕਰਾਂ ਕਹਿੰਦੇ ਮੀਟਿੰਗ ਹੈਗੀ ਮੇਰੀ ਜ਼ਰੂਰੀ ਨਹੀਂ ਤੇ ਮੈਂ ਆ ਹੀ ਜਾਣਾ ਸੀ। ਨਹੀਂ ਜਦੋਂ ਫ੍ਰੀ ਹੋਣਗੇ ਜਾਂ ਆ ਜਾਣਗੇ।
ਚਲੋ ਕੋਈ
ਕਿੱਥੇ ਫ੍ਰੀ ਹੋਣਾ ਉਹਨਾਂ ਨੇ ਕਦੀ ਫ੍ਰੀ ਹੋਣਾ ਹੀ ਨਹੀਂ ਹੈ। ਚਲੋ ਕੋਈ ਨਹੀਂ ਲਿਆਓ ਚਾਹ ਪਾਣੀ ਫਟਾਫਟ।
ਗੁੱਸਾ ਨਾ ਕਰੋ ਭਾਈ ਤੁਸੀਂ ਅੱਜ ਦੇ ਦਿਨ ਗੁੱਸਾ ਨਾ ਕਰੋ ਤੁਸੀਂ ਮੇਰੇ ਨਾਲ।
ਹਾਂਜੀ।
ਨਹੀਂ ਗੁੱਸਾ ਕਿਉਂ ਕਰਨਾ?
ਇੰਨੀ ਨਾਰਾਜ਼ਗੀ ਹੈ ਨਾ ਤੁਹਾਨੂੰ ਜੀਜੇ ਤੇ ਤੇ ਫੋਨ ਕਰ ਲੈਣਾ।
ਆਪ ਹੀ ਜਾ ਕੇ ਮਿਲ ਆਵਾਂਗੇ ਕਿ।
ਆ ਲੈ ਪਾਣੀ।
Thank you Bhai.
ਅੱਛਾ ਮੇਰੀ ਗੱਲ ਸੁਣੋ, ਤੁਸੀਂ ਰੱਖੜੀ ਦਾ ਪਹਿਲੇ ਕਰ ਲਓ ਹਾਂ ਭੈਣ ਨਾਲ, ਮੈਂ ਫਿਰ ਚਾਹ ਪਾਣੀ ਤੇ ਲੈ ਕੇ ਆਵਾਂ, ਇਕੱਠੇ ਆਪਾਂ ਪੀ ਲੈਨੇ ਇੱਥੇ।
ਚੱਲ ਲਿਆਓ ਚਾਹ ਪਾਣੀ ਫਿਰ ਕਰ ਲੈਂਦੇ ਰੱਖੜੀ ਦਾ ਵੀ। ਉਹ ਤੁਰੀਆਂ ਆਈਆਂ ਵਾ, ਚਾਹ ਪਾਣੀ ਤੇ ਪਹਿਲਾਂ ਪਿਆ ਲਈ ਉਹਨਾਂ ਨੂੰ।
ਕੋਈ ਨਹੀਂ
ਚੱਲ ਕੋਈ ਨਹੀਂ ਆ 10 ਮਿੰਟ ਲੇਟ ਪੀ ਲਾਂਗੇ ਜਾ ਕੋਈ ਗੱਲ ਨਹੀਂ ਤੁਸੀਂ ਰੱਖੜੀ ਦਾ ਵਿਹਾਰ ਕਰ ਲਓ।
ਭੁੱਖ ਲੱਗੀ ਹੋਣੀ।
ਸਗੋਂ ਆਂਦੇ ਨਾ
ਮੈਂ ਵੈਸੇ ਵੀ ਖਾਲੀ ਪੇਟ ਹੀ ਆਈ ਹਾਂ। ਉਹ ਕਹਿੰਦੇ ਆ ਨਾ ਹਾਂ ਸੁੱਚੇ ਮੂੰਹ ਹੀ ਕਹੀਦਾ।
ਸੁੱਚੇ ਮੂੰਹ ਹੀ ਕਰਨਾ ਚਾਹੀਦਾ।
ਭੂਆ ਜੀ ਨੂੰ ਯਾਦ ਹੈ ਭੂਆ ਜੀ ਨੂੰ ਯਾਦ ਭਾਈ ਨੇ ਲੱਗਦਾ ਕੁਝ ਖਾ ਲਿਆ ਹੋਣਾ।
ਹਾਂ ਸੁੱਚੇ ਮੂੰਹ ਨਾ। ਹਾਂ ਨਹੀਂ ਅਸੀਂ ਤੇ ਸੁਰਤੇ ਸੁਰਤੇ
ਛੋਟ
ਚਲੋ ਠੀਕ ਆ, ਜੋ ਕਰਨਾ ਕਰ ਲਓ ਫਿਰ।
ਆ ਸੁਰਤੇ ਸੁਰਤੇ ਅਸੀਂ ਤੇ ਬੰਨਣੀ।
ਛੋਟੇ ਹੁੰਦਿਆਂ ਤੇ ਨਾ ਮੰਮੀ ਦੇ ਹੁੰਦਿਆਂ ਨਹੀਂ ਸੀ ਖਾਂਦੇ ਹੁੰਦੇ ਹੁਣ ਪਤਾ ਨਹੀਂ।
ਹਾਂ।
ਮੈਂ ਤੇ ਤੁਹਾਡੇ ਵਾਸਤੇ ਕਹਿੰਦਾ ਵੀ ਭੁੱਖ ਲੱਗੀ ਹੋਣੀ, ਪਹਿਲਾਂ ਕੁਝ ਖਾ ਲਓ। ਖਾਲੀ ਪੇਟ ਤੇ ਕਹਿੰਦੇ ਕੀਰਤਨ ਵੀ ਨਹੀਂ ਹੁੰਦਾ।
ਨਹੀਂ ਨਹੀਂ।
ਚੱਲ ਕੋਈ ਨਹੀਂ ਗਾ ਕੀਰਤਨ ਨਹੀਂ ਹੁੰਦਾ ਰੱਖੜੀ ਤੇ ਵੱਜ ਹੀ ਜਾਣੀ ਆ।
ਆਹ।
ਚਲੋ ਬਾਹਰ ਗੁਰਪ੍ਰੀਤ ਤੂੰ ਰੱਖੜੀ ਵੀਰ ਨੂੰ।
ਬੰਨ ਦੇ ਸਗੋਂ, ਫਿਰ ਨਾਲ ਹੀ ਚਾਹ ਪਾਣੀ ਦੇ ਦਿੰਦੇ ਆ।
ਚਲੋ ਫਿਰ ਆਓ ਭੂਆ ਜੀ, ਪਹਿਲਾਂ ਰੱਖੜੀ ਬੰਨ੍ਹ ਲਈਏ ਆਪਾਂ, ਉਹਦੇ ਡਰਾਇੰਗ ਰੂਮ 'ਚ ਬੰਨ੍ਹ ਲੈਂਦੇ ਆ ਤੇ ਬਾਅਦ 'ਚ ਫਿਰ ਚਾਹ ਪਾਣੀ ਪੀ ਲਓ ਹਨਾ।
ਚਲੋ ਠੀਕ ਹੈ ਚੱਲ ਗੁਰਪ੍ਰੀਤ।
ਸ਼ੰਮੀ ਬਣਾ ਲਾ ਤੇ ਚਾਹ ਪਾਣੀ ਦੇ ਨਾਲੇ ਸੂਟ ਲੈ ਆ ਗੁਰਪ੍ਰੀਤ ਹੋਣਾਂ ਦੇ, ਆਪਾਂ ਰੱਖੜੀ ਬੰਨ੍ਹ ਲਈ ਫਿਰ।
ਆਹੋ ਚਲੋ ਮੈਂ ਆਈ।
ਆਓ ਫਿਰ ਆਰਾਮ ਨਾਲ ਵੇਖ ਲਓ। ਫਿਰ ਮਿਲ ਕੇ।
ਭੂਆ ਜੀ ਤੁਸੀਂ ਵੀ ਬੰਨਣੀ ਰੱਖੜੀ?
ਹਾਂ ਪੁੱਤ ਮੈਂ ਰੱਖੜੀ ਤੇ ਬੰਨਣ ਆਈ ਆ ਐਡੀ ਦੂਰੋਂ।
ਅੱਛਾ ਡੱਬੇ 'ਚ ਕੀ ਲੈ ਕੇ ਆਏ ਹੋ?
ਡੱਬੇ 'ਚ ਪਤੀਸਾ ਵਾ ਪੁੱਤ।
ਓਹੋ ਭੂਆ ਜੀ, ਪਤੀਸਾ ਤੇ ਇਹਨਾਂ ਨੂੰ ਪਸੰਦ ਹੀ ਨਹੀਂ ਹੈਗਾ, ਤੁਸੀਂ ਪਤੀਸਾ ਕੀ ਕਰਨ ਨੂੰ ਲੈ ਆਏ ਜੇ?
ਚੱਲ ਪੁੱਤ।
ਕੋਈ ਨਹੀਂ ਪਸੰਦ ਨਹੀਂ ਤੇ ਫਿਰ ਕੀ ਆ, ਖਾ ਲਾਂਗੇ।
ਉਹ ਚੱਲ ਪੁੱਤ ਮਿੱਠਾ ਤਾਂ ਹੈਗਾ ਹੀ ਨਾ ਕੁਛ ਨਾ ਕੁਛ ਤੇ ਲਿਆਉਣਾ ਹੀ ਸੀ।
ਚਲੋ ਕੋਈ ਨਹੀਂ ਕੁਛ ਨਾ ਕੁਛ ਲੈ ਆਈ।
ਚੱਲ ਬੰਨ ਲਓ, ਗੁਰਪ੍ਰੀਤ ਤੇਰੇ ਲਈ ਲੈ ਕੇ ਆਈ ਸਮਾਨ ਮੈਂ।
ਆਵੇ ਨਾਲੇ ਇੰਨਾ ਮਿੱਠਾ ਆਇਆ ਇੱਥੋਂ ਮੂੰਹ ਮਿੱਠਾ ਕਰਾਉਣਾ ਮਾਸਾ।
ਚੱਲ ਮੈਂ ਗੁਰਪ੍ਰੀਤ ਆ ਤੇਰਾ ਲਈ ਕੇ ਮਿੱਠਾ ਤੇ ਮੂੰਹ ਕਰਾ ਦੇਣੀ ਚਲੋ।
ਹਾਂ ਚਲੋ ਇਧਰੋਂ ਕਰਵਾ ਦੋ।
ਆ ਕੋਈ ਗੱਲ ਨਹੀਂ ਲੈ ਅਮਨ।
ਅੱਗੇ ਆਇਓ ਭੂਆ ਜੀ।
ਲੈ ਹਾਂ, ਕਿੱਡੀ ਸੋਹਣੀ ਵੇਖ ਲੱਗੀ ਰੱਖੜੀ ਵੱਜੀ ਹੈ।
ਰੱਖੜੀ ਸੋਹਣੀ ਕਿੰਨੀ ਲੱਗੀ।
ਦੋ ਹੋ ਗਈਆਂ ਕਿੱਡੀਆਂ ਸੋਹਣੀਆਂ। ਚੱਲ। ਕੋਈ ਨਹੀਂ ਪਤਾ ਲੈ ਜਾ ਮੁੜ ਕੇ ਖਾਧਾ ਪੀਤਾ ਜਾਊਗਾ ਪਤੀਸਾ ਤੇ ਕੋਈ ਨਹੀਂ ਉਹ ਨਾ ਖਾਓ ਹੋਰ ਕੋ ਖਾ ਲਓ।
ਲੈ ਗੁਰਪ੍ਰੀਤ ਤੇਰਾ ਗਿਫਟ ਆ, ਵੇਖ ਲੈ ਸੂਟ, ਵੇਖ ਲੈ ਪਸੰਦ ਆ।
ਇਹਦੀ ਕੀ ਲੋੜ ਸੀ ਭਾਬੀ ਜੀ? ਸੂਟ ਤੇ ਬਹੁਤ ਸੋਹਣਾ ਹਾਂ ਕਲਰ ਵੀ ਮੈਨੂੰ
ਦਿਓ ਕੁੜੀ ਨੂੰ ਪੈਸੇ।
ਤੈਨੂੰ ਵੇਖੀ ਕਿੱਡਾ ਸੋਹਣਾ।
ਪੈਸੇ ਸੂਟ ਲੈ ਲਿਆ ਨਾ ਚਲੋ ਕੋਈ ਨਹੀਂ ਪੈਸੇ ਦੀ ਲੋੜ ਨਹੀਂ।
ਤੇਰੇ ਫੁੱਟ ਫੁੱਟ ਪੈਣਾ ਰੰਗ ਪੀਲਾ ਰੰਗ ਤੇਰੇ ਤੇ ਬਹੁਤ ਜੱਚਦਾ ਨਿੱਕੀ ਹੁੰਦੀ ਤੋਂ ਹੀ।
ਨਾਲੇ ਨਾ ਮੇਰੀ 2 ਮਿੰਟ ਗੱਲ ਸੁਣੋ ਇੱਧਰ ਆ ਕੇ ਪਹਿਲੇ।
ਅੱਛਾ ਇੱਕ ਮਿੰਟ ਆਇਆ ਮੈਂ।
ਉਹ ਗੱਲ ਸੁਣੋ ਇੱਧਰ ਆ ਕੇ, ਇੱਧਰ ਆਓ, ਮੇਰੀ ਗੱਲ ਸੁਣ ਲਓ ਧਿਆਨ ਨਾਲ।
ਓਏ ਹੁਣ ਕੀ ਹੋ ਗਿਆ ਤੈਨੂੰ?
ਭੂਆ ਜੀ ਨੂੰ 100 ਰੁਪਈਆ ਦੇਣਾ, ਇਸ ਤੋਂ ਵੱਧ ਕੁਝ ਨਹੀਂ ਦੇਣਾ।
ਯਾਰ 100 ਰੁਪਏ ਦਾ ਅੱਜ ਕੱਲ ਕੀ ਆਉਂਦਾ ਵਾ ਦੱਸ?
ਤੇ ਗੁਰਪ੍ਰੀਤ ਨੂੰ ਦੇ ਦਿਓ ਜੋ ਤੁਸੀਂ ਦੇਣਾ ਵਾ, ਉਹ ਚਲੋ ਸਾਡੀ ਭੈਣ ਆ, ਉਹਦਾ ਸੂਟ ਵੀ ਲਿਆਂਦਾ, ਉਹਨੂੰ ਪੈਸੇ ਵੀ, ਉਹਨੂੰ ਫਰਿੱਜ ਦੇ ਵੀ ਹਾਮੀ ਭਰ ਦਿਓ, ਆਪਣੇ ਘਰ ਦੀ ਧੀ ਆ। ਆ ਉਹਨੂੰ ਨਾ ਗੇਜ ਪਾਇਓ ਵੀ ਉਹ ਫੇਰ ਰੱਖੜੀ ਲੈ ਕੇ ਆਵੇ।
ਓ ਯਾਰ ਦੇ ਦਾਂਗੇ ਘੱਟੋ ਘੱਟ 500 ਰੁਪਏ ਤੇ ਬੰਦਾ ਦਵੇ। 100 ਰੁਪਏ ਦਾ ਅੱਜ ਕੱਲ ਕੀ ਆਉਂਦਾ ਵਾ? ਐਡੀ ਦੂਰੋਂ ਵਿਚਾਰੇ ਚੱਲ ਕੇ ਆਏ, ਡੱਬਾ ਲੈ ਕੇ ਆਏ ਆ।
ਤੁਹਾਡਾ ਤੇ ਹੋ ਗਿਆ ਦਿਮਾਗ ਖਰਾਬ, ਮੈਂ ਤੁਹਾਡੇ ਦਿਮਾਗ ਨੂੰ ਕੀ ਕਰਾਂ।
ਉਹ ਦਿਮਾਗ ਖਰਾਬ ਤੇ ਤੇਰਾ ਹੋ ਗਿਆ ਵਾ।
ਇੱਥੇ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਤੇ ਰੱਖੜੀ ਲੈ ਕੇ ਆ ਜਾਂਦਾ ਵਾ, ਅਸੀਂ ਐਸੇ ਕੰਮ ਨੂੰ ਰਹਿ ਗਏ ਆ।
ਜਿਹੜਾ ਮਰਜ਼ੀ ਜਿਹੜਾ ਮਰਜ਼ੀ ਨਹੀਂ ਉਹ ਭੂਆ ਵਾ।
ਤੇ ਭੂਆ ਵਾ ਤੇ ਅਸੀਂ ਕੀ ਕਰੀਏ? ਭਰਾ ਭਾਬੀ ਤੇ ਇੱਥੇ ਹੁਣ ਹੈ ਨਹੀਂ ਆ, ਅਸੀਂ ਕਿੰਨਾ ਕੁ ਬੋਝ ਚੁੱਕੀ ਜਾਈਏ ਕਿਸੇ ਦਾ?
ਤੇ ਮੈਂ ਤੇ ਹੈਗਾ ਨਾ। ਮੈਂ ਜੋ ਕਰਨਾ ਮੈਨੂੰ ਪਤਾ ਵਾ।
ਉਹੀ ਹਾਲ ਤੁਹਾਡਾ। ਤੁਹਾਨੂੰ ਜਿੰਨਾ ਮਰਜ਼ੀ ਸਮਝਾ ਲਓ, ਤੁਸੀਂ ਸਮਝਣ ਨੂੰ ਤਿਆਰ ਹੀ ਨਹੀਂ ਹੁੰਦੇ ਕੁਝ।
ਉਹ ਤੂੰ ਸਮਝਣ ਦੀ ਕੋਸ਼ਿਸ਼ ਕਰ ਯਾਰ। ਉਹ ਆ ਗਏ ਚਾਰ ਦਿਨਾਂ ਤੇ ਕੀ ਹੋ ਗਿਆ?
ਆ ਹੋਰ ਵੀ ਲੋਕਾਂ ਨੂੰ ਕਹਿਣਾ ਸੀ ਵੀ ਆ ਜਾਓ ਇੱਥੇ ਰੱਖੜੀਆਂ ਬੰਨੀ ਜਾਓ ਤੇ ਪੈਸੇ ਲਈ ਜਾਓ, ਇੱਥੇ ਖੁੱਲਾ ਗੱਫਾ ਚੱਲਣ ਡਿਆ ਵਾ।
ਖੁੱਲਾ ਗੱਫਾ ਕਾਹਦਾ ਚੱਲਣ ਡਿਆ? ਤੈਨੂੰ ਪਿਆਰ ਨਾਲ ਸਮਝਾਇਆ ਕਿ ਭੂਆ ਵਾ ਆਪਣੀ ਉਹ। ਘਰ ਤੇਰਾ ਚੁੱਕ ਕੇ ਥੋੜੀ ਲੈ ਜਾਣਾ ਉਹਨੇ। ਬੋਲੀ ਜਾਣੀ ਫਾਲਤੂ ਮੈਂ ਬਕਵਾਸ ਕਰੀ ਜਾਨੀ।
ਕੀ ਬੰਦਾ ਕਰੇ ਇਸ ਬੰਦੇ ਦਾ, ਇਹ ਤਾਂ ਘਰ ਜਾੜਨ ਤੇ ਤੁਲਿਆ ਵਾ। ਦੱਸ ਉਹਨੂੰ ਹੁਣ ਤੁਸੀਂ ਚੱਜ ਨਾਲ ਤੋਰ ਦੋਗੇ ਤੇ ਉਹ ਮੁੜ ਕੇ ਫੇਰ ਅਗਲੇ ਸਾਲ ਰੱਖੜੀ ਲੈ ਕੇ ਆ ਜਾਊਗੀ। ਸਮਝਣ ਦੀ ਕੋਸ਼ਿਸ਼ ਹੀ ਨਹੀਂ ਇਹਨਾਂ ਨੇ ਕਰਨੀ ਹੈਗੀ। ਆਪਣੇ ਘਰ ਨੂੰ ਇਹਨਾਂ ਨੇ ਜਾੜ ਕੇ ਹੀ ਹਟਣਾ ਵਾ। ਆਪਣੀ ਵੀ ਧੀ ਆ, ਅਸੀਂ ਉਹਦਾ ਵੀ ਕੱਲ ਨੂੰ ਕੁਝ ਸੋਚਣਾ ਵਾ। ਜੋ ਕੁਝ ਹੈਗਾ ਬਸ ਏਦਾਂ ਹੀ ਵੰਡ ਦੇਣਾ ਵਾ। ਆ ਕਿੰਨਾ ਸਮਾਨ ਲਿਆਉਣਾ ਪਿਆ ਭੂਆ ਕਰਕੇ, ਗੁਰਪ੍ਰੀਤ ਤੇ ਉਦਾਂ ਨੀ ਵਿਚਾਰੀ ਮਿੱਠਾ ਖਾਂਦੀ।
ਹਲੋ ਭੂਆ ਜੀ।
ਨਹੀਂ ਪੁੱਤ, ਇਹ ਤੂੰ ਆਪਣੇ ਕੋਲ ਰੱਖ। ਮੈਂ ਪੈਸਿਆਂ ਕਰਕੇ ਤੈਨੂੰ ਰੱਖੜੀ ਬੰਨਣ ਨਹੀਂ ਆਈ। ਮੈਂ ਤੇ ਪੁੱਤ ਭੂਆ ਭਤੀਏ ਦਾ ਪਰ- ਪਿਆਰ ਵਾ, ਉਹਦੇ ਵਿੱਚ ਪਿਆਰ ਹੁੰਦਾ ਰੱਖੜੀ ਤੇ। ਇਹ ਨਹੀਂ ਵੀ ਮੁੱਲ ਹੁੰਦਾ ਰੱਖੜੀ ਦਾ।
ਤਾਂ ਹੀ ਤੇ ਭੂਆ ਜੀ ਤਾਂ ਹੀ ਤੇ ਤੁਹਾਨੂੰ ਮੈਂ ਕਹਿਣ ਕਿ ਫੜੋ ਕੋਈ ਨਹੀਂ ਇਹ ਪਿਆਰ ਹੀ ਸਮਝੋ ਤੁਸੀਂ ਭਤੀਜੇ ਦਾ।
ਕੋਈ ਗੱਲ ਨਹੀਂ ਪੁੱਤ, ਮੈਨੂੰ ਲੋੜ ਹੋਊ ਮੈਂ ਲੈ ਲੂੰ। ਜਦੋਂ ਮੈਂ ਜਾਊਂਗੀ ਨਾ ਤੇਰੇ ਕੋਲ ਮੈਂ ਮੰਗ ਕੇ ਖੜੂ, ਪਾ ਲਾ ਤੂੰ ਜੇਬ 'ਚ। ਕੋਈ ਨਹੀਂ, ਕੋਈ ਗੱਲ ਨੀ, ਤੂੰ ਭੈਣ ਨੂੰ ਤੋਰ।
ਓਹੋ ਭੂਆ ਜੀ ਮੰਮੀ ਡੈਡੀ ਹੁੰਦੇ ਤੂੰ ਉਹਨਾਂ
ਚਲੋ
ਮੈਂ ਇੱਥੇ ਹੀ ਆ,
ਕੋਲ
ਕੋਈ ਗੱਲ ਨਹੀਂ, ਤੁਹਾਨੂੰ ਕਹਿਣ ਡੇ ਆ ਤੇ ਬਾਅਦ ਚ ਲੈ ਲੈਣਗੇ,
ਮੈਂ ਇੱਥੇ ਹੀ ਆ।
ਭੂਆ ਜੀ ਲੈ ਲਓ ਭੂਆ ਜੀ ਲੈ ਲਓ ਤੁਸੀਂ ਮਨਾ ਕਿਉਂ ਕਰਦੇ ਪਏ ਹੋ?
ਉਹਨਾਂ ਨੂੰ ਦੇ ਦਿਓ ਗੁਰਪ੍ਰੀਤ ਨੂੰ। ਚਾਹ ਠੰਡੀ ਹੋਣ ਡਈ ਆ ਉਧਰ।
ਕੋਈ ਨਹੀਂ, ਇੱਥੇ ਹੀ ਆ, ਤੂੰ ਗੁਰਪ੍ਰੀਤ ਨੂੰ ਤੋਰ ਪੁੱਤ, ਉਹਨੂੰ ਛੇਤੀ ਹੋਣੀ, ਮੈਂ ਅਜੇ ਘੜੀ ਇੱਥੇ ਹੀ ਆ।
ਚਲੋ ਕੋਈ ਨਹੀਂ ਜਾਣ ਲੱਗਿਆ ਫਿਰ ਲੈ ਕੇ ਜਾਇਓ।
ਲੈ ਲੈ ਲੂੰਗੀ, ਲੈ ਲੂੰਗੀ,
ਮੰਮੀ ਡੈਡੀ ਹੁੰਦੇ ਉਹਨਾਂ ਕੋਲ ਵੀ ਤਾਂ ਤੁਸੀਂ ਲੈਣੇ ਸੀ।
ਲੈ ਲੈ ਲਊਂਗੀ, ਭਤੀਜੇ ਕੋ ਵੀ ਲਊਂਗੀ।
ਆਹ ਤੇ ਹੁਣ ਆਪਣੇ ਭਤੀਜੇ ਕੋਲੋਂ ਨਾ ਇੰਨੇ
ਚੱਲ ਕੋਈ ਨਹੀਂ, ਤੋਰ ਤੂੰ ਭੈਣ ਨੂੰ ਤੋਰ।
ਚੱਲ ਆਲੇ ਫੜ ਗੁਰਪ੍ਰੀਤ ਤੂੰ।
ਇੰਨੇ ਪੈਸਿਆਂ ਦੀ ਕੀ ਲੋੜ ਹੈ ਭਾਜੀ?
ਉਹ ਮੈਨੂੰ ਪਤਾ ਦੱਸਿਆ ਭਾਬੀ ਤੇਰੀ ਨੇ ਮੈਨੂੰ।
ਰੱਖ ਲਾ, ਰੱਖ ਲਾ। ਤੇ ਮੇਰੀ ਗੱਲ ਸੁਣ ਲਾ, ਫਰਿੱਜ ਦੀ ਗੱਲ ਅਸੀਂ ਦੋਵੇਂ ਜੀ ਕਰ ਰਹੇ ਆ ਤੇ ਅਸੀਂ ਸ਼ਾਮਾਂ ਤੱਕ ਫਰਿੱਜ ਤੇਰੇ ਘਰ ਪਹੁੰਚਾ ਦਿੰਨੇ ਆ, ਟੈਨਸ਼ਨ ਨਾ ਲਈ। ਆ ਪਾਲਾ ਸਮਾਨ ਲਿਫਾਫੇ 'ਚ, ਹੋਰ ਕਿਸੇ ਚੀਜ਼ ਦੀ ਲੋੜ ਹੈ ਤੇ ਦੱਸ, ਭਰਾ ਬੈਠਾ ਵਾ।
ਖੇ ਖੇਚਲ ਬੜੀ ਕਰਦੇ ਹੋ।
ਚਲੋ ਮੈਂ ਹੁਣ ਜਾ ਲਿਆਈ।
ਅੱਛਾ ਭਾਬੀ ਚਾਹ ਪਾਣੀ ਤਾਂ ਪੀ ਲਿਆ। ਮੈਂ ਕਿਹਾ ਹੁਣ ਮੈਂ ਵੀ ਜਾਵਾਂ ਟਾਈਮ ਬੜਾ ਹੁੰਦਾ ਪਿਆ।
ਮੇਰੀ ਗੱਲ ਸੁਣ, ਰਾਤ ਨਹੀਂ ਰਹਿਣਾ ਤੂੰ?
ਨਹੀਂ ਨਹੀਂ ਰਾਤ ਕਿੱਥੇ ਭਾਈ ਰਾਤ ਨਹੀਂ ਰਿਹਾ ਜਾਣਾ ਮੇਰੇ ਨਾਲ ਨਾਨਾ ਨੇ ਵੀ ਆਉਣਾ ਤੁਹਾਨੂੰ ਪਤਾ ਹੀ ਹੈ ਤੜਕੇ।
ਤੇ ਉਹਨਾਂ ਨੇ ਰਾਤ ਰਹਿ ਪੈਣਾ ਵਾ ਤੇ ਤੂੰ ਨਹੀਂ ਰਹਿ ਸਕਦੀ।
ਚਲੋ ਹੁਣ ਮੈਂ ਆਪਣਾ ਘਰ ਵੀ ਤੇ ਵੇਖਣਾ ਉੱਧਰ ਉਹਨਾਂ ਨੇ ਆਉਣਾ ਹੁੰਦਾ।
ਤੁਸੀਂ ਸਮਝਦੇ ਨਹੀਂ ਹੈਗੇ।
ਹਾਂ, ਹੁਣ ਸਹੁਰਿਆਂ ਵੱਲ ਹੂੰ।
ਉਹਨੇ ਇੱਥੇ ਰੱਖੜੀ ਬੰਨ ਲਈ ਆ ਤੇ ਹੁਣ ਨਨਾਨਾ ਘਰ ਜਾਊਗੀ ਤਾਂ ਨਨਾਨਾ ਆ ਜਾਣਗੀਆਂ। ਚੱਲ ਤੂੰ ਆਪਣਾ ਘਰ ਵੇਖ ਕੋਈ ਗੱਲ ਨਹੀਂ।
ਉਹ ਯਾਰ ਇਦਾਂ ਆਉਣ ਦਾ ਕੀ ਫਾਇਦਾ ਆ? ਘੜੀ ਪਲ ਆਓ ਤੇ ਚੱਲ ਜਾਓ। ਬੰਦਾ ਬੈਠੇ ਖਲੋਵੇ ਰਾਤ ਰਵੇ ਗੱਲਾਂ ਬਾਤਾਂ ਮਾਰਨੀ ਭੂਆ ਜੀ ਆਏ ਇਹਨਾਂ ਨੂੰ ਵੀ ਚੱਲ ਰੱਖ ਲਾਂਗੇ ਆਪਾਂ ਅੱਜ।
ਮੈਂ ਕਿਹਾ ਫੇਰ ਆ ਜਾਂਗੀ ਹੁਣ ਦਿਨ ਵਾਰ ਹੈ ਸਾਰਿਆਂ ਨੇ ਆਣਾ ਜਾਣਾ ਹੁੰਦਾ ਤੇ
ਨਾਲੇ ਅਮਨ ਭੂਆ ਜੀ ਨੇ ਵੀ ਚੱਲ ਹੀ ਜਾਣਾ। ਭੂਆ ਜੀ ਨੇ ਕਿਤੇ ਇੱਥੇ ਬੈਠੇ ਰਹਿਣਾ ਦੱਸ।
ਆਹੋ ਪੁੱਤ।
ਤੁਸੀਂ ਰਹਿਣਾ ਨੀ ਭੂਆ ਜੀ?
ਨਹੀਂ ਪੁੱਤ ਮੈਂ ਵੀ ਚਲੀ ਜਾਣਾ ਮੇਰਾ ਕਿੱਥੇ ਸਰਦਾ।
ਅੱਗੇ ਤੇ ਤੁਸੀਂ ਰਹਿ ਪੈਂਦੇ ਹੁੰਦੇ ਹੋ ਐਤਕੀ ਕੀ ਹੋਇਆ?
ਪੁੱਤ ਪੁੱਤ ਘਰ ਕੋਈ ਨਹੀਂ ਤੈਨੂੰ ਪਤਾ ਕੱਲਾ ਘਰ ਜਿੰਦਰੇ ਮਾਰ ਕੇ ਆਈ ਆ।
ਤੁਸੀਂ ਭੂਆ ਜੀ ਹੁਣ ਕਿੱਥੇ ਜਾਣਾ? ਸਵੇਰੇ ਚੱਲ ਜਾਓ ਮੈਂ ਤੁਹਾਨੂੰ ਛੱਡ ਦੂੰਗਾ ਜਾਂਦਾ।
ਨਹੀਂ ਪੁੱਤ ਸਮੇਂ ਨਹੀਂ ਚੰਗੇ। ਜਦੋਂ ਘਰ ਚ ਨਾ ਨਾ ਕੋਈ ਹੋਵੇ ਤੈਨੂੰ ਪਤਾ ਹੋਵੇ ਕਿਸ ਤਰ੍ਹਾਂ ਤੁਰੀ ਫਿਰਦੀ ਦੁਨੀਆ।
ਹਾਂ ਭੂਆ ਜੀ ਬਿਲਕੁਲ ਠੀਕ ਕਹਿਣ ਦੇ ਨੇ ਉੱਥੇ ਐਡੀ ਵੱਡੀ ਕੋਠੀ ਆ ਜੇ ਕੋਈ ਚੋਰ ਚੂਰ ਪੈ ਗਏ ਤੇ ਫੇਰ? ਦੱਸ ਉਹ ਗੱਲ ਫੇਰ।
ਕੋਈ ਨਹੀਂ ਪੁੱਤ ਤੂੰ ਘੜੀ ਕੁ ਨੂੰ ਮੈਨੂੰ ਵੀ ਇੱਥੋਂ ਬਾਹਰ ਦੇ ਮੈਂ ਵੀ ਪੁੱਤ ਚਲੀ ਜਾਣਾ।
ਇੰਨੀ ਦੇਰ ਬਾਅਦ ਆਏ ਮੈਂ ਕਿਹਾ ਰਹਿ ਪੈਂਦੇ ਸਗੋਂ।
ਨਹੀਂ ਪੁੱਤ ਨਹੀਂ ਸਰਦਾ ਮੇਰਾ। ਚੱਲ ਚੰਗਾ।
ਚੱਲ ਫਿਰ ਤੂੰ ਏਦਾਂ ਕਰ ਆਪਣਾ ਸਮਾਨ ਲੈ ਜਾ ਤੇ ਫਰਿੱਜ ਸ਼ਾਮਾਂ ਤੱਕ ਪਹੁੰਚ ਜਾਂਦੀ ਹੈ ਠੀਕ ਹੈ?
ਹੂੰ ਕੋਈ ਨੀ ਸ਼ਾਮ
ਹਾਂ।
ਅੱਛਾ ਭੂਆ ਜੀ ਆਣਾ ਫਿਰ ਉੱਧਰ ਵੀ ਹੈਂ।
ਚੰਗਾ। ਆਉਂਗੀ ਜ਼ਰੂਰ ਆਊਂ ਪੁੱਤ ਤੇਰੇ ਕੋਲ।
ਅੱਛਾ ਬੇਟਾ। ਸਤਿ ਸ਼੍ਰੀ ਅਕਾਲ ਜੀ।
ਚੱਲ ਠੀਕ ਹੈ।
ਮੇਰੀ ਸੁਣ ਪੁੱਤ ਗੱਲ।
ਹਾਂਜੀ।
ਪੁੱਤ ਮੈਂ ਬੜੀ ਚਾਅ ਨਾਲ ਭੱਜੀ ਆਈ ਹਾਂ। ਵੇਖ ਮੇਰਾ ਕਿਹੜਾ ਕੋਈ ਭਰਾ ਭਰਜਾਈ ਜੀਂਦੇ ਆ ਨਾ ਮੇਰਾ ਮਾਂ ਪਿਓ ਇੱਕ ਮੇਰਾ ਭਤੀਜਾ ਹੀ ਆ ਸੁੱਖੀ ਸਾਂਦੀ।
ਹਾਂਜੀ।
ਮੈਂ ਆਖਿਆ ਚੱਲ ਉਹਨੂੰ ਮੈਂ ਰੱਖੜੀ ਬੰਨੂ। ਮੈਂ ਪੁੱਤ ਕਿਤੇ ਲੈਣ ਦੀ ਭੁੱਖੀ ਤੇ ਹੈ ਨਹੀਂ ਪਰ ਵੇਖ ਮੇਰੇ ਆਇਆ ਨਾ ਐ ਲੱਗਦਾ ਤੇਰੀ ਮਾਂ ਨੂੰ ਚਾਅ ਨਹੀਂ ਚੜਿਆ। ਉਹਦਾ
ਨਹੀਂ ਏਦਾਂ ਦੀ ਕੋਈ ਗੱਲ ਨਹੀਂ ਹੈਗੀ ਦਾਦੀ ਜੀ।
ਨਹੀਂ ਪੁੱਤ ਮੈਨੂੰ ਉਹਦੇ ਮੂੰਹ ਤੋਂ ਦਿਸਣ ਡਿਆ ਸੀ। ਪੁੱਤ ਨੂੰ ਚਾਅ ਨਹੀਂ ਚੜਿਆ ਉਹਦੇ ਭਾਣੇ ਭਿਖਣੀ ਭੂਆ ਜੀ ਸਾਡੇ ਤੇ ਬੋਝ ਬਣ ਗਏ ਆ। ਪੁੱਤ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਧੀਆਂ ਲੈਣ ਨਹੀਂ ਆਉਂਦੀਆਂ। ਮੇਰਾ ਵੀ ਪੁੱਤ ਘਰ ਹੀ ਮੈਂ ਬੜੇ ਮਾਣ ਨਾਲ ਆਈ ਹਾਂ। ਚੱਲ ਕੋਈ ਨਹੀਂ ਪੁੱਤ ਉਹ ਛੱਡ ਤੂੰ ਮੇਰੀ ਸੁਣ ਪੁੱਤ ਗੱਲ। ਮੈਂ ਤੇ ਨਾ ਨਾਲੇ ਇਸ ਕਰਕੇ ਆਈ ਹਾਂ ਵੀ ਆ ਵੇਖ ਸਮਾਨ। ਪੁੱਤ ਇੱਥੋਂ ਖੋਲ ਕੇ ਨਾ ਇਹ ਨਾ ਥੋੜਾ ਜਿਹਾ ਸਮਾਨ ਆ ਗਹਿਣਾ ਗੱਟਾ। ਮੇਰਾ ਪੁੱਤ ਕਿਹੜਾ ਕੋਈ ਇਸ ਦੁਨੀਆ ਤੇ ਹੈਗਾ ਇੱਕ ਮੇਰਾ ਨੂੰਹ ਹੀ ਪੁੱਤ ਹੀ ਤੈਨੂੰ ਪਤਾ ਉਹ ਵੀ ਦੁਨੀਆ ਤੇ ਹੈ ਨਹੀਂ। ਤੇ ਪੁੱਤ ਮੈਂ ਕੀ ਸਾਰਾ ਸਮਾਨ ਕਰਨਾ ਵਾ? ਮੈਂ ਕਿਹਨੂੰ ਦੇਣਾ? ਮੇਰੀ ਤੁਹਾਨੂੰ ਪਤਾ ਬੁੱਢੇ ਬੰਦੇ ਦੀ ਕਿੰਨੀ ਕੁ ਉਮਰ। ਮੈਂ ਇਕੱਲੀ ਆ ਮੇਰੀ ਵੇਖ ਉੱਥੇ ਕਿੰਨਾ ਹੀ ਜਾਇਦਾਦ ਆ ਸਭ ਕੁਝ ਤੁਹਾਡੀ ਆ ਨਾਲੇ ਨਾ ਆ ਪੈਸੇ ਆ। ਆ ਕੁਛ ਪੈਸੇ ਆ ਤੇ ਕੁਛ ਆ ਨਾ ਪਲਾਟ ਦੀ ਰਜਿਸਟਰੀ ਆ ਮੇਰੇ ਕੋਲ ਇਹ ਤੇਰੇ ਦਾਦੇ ਨੇ ਕਰਵਾਈ ਸੀ। ਪੁੱਤ ਮੇਰੇ ਕਿਸ ਕੰਮ ਏ? ਇਹ ਸਭ ਕੁਝ ਹੀ ਇਹਨਾਂ ਦਾ ਹੀ। ਮੈਂ ਤੇ ਇਸ- ਇਹੋ ਹੀ ਦੇਣ ਆਈ ਹਾਂ ਵੀ ਮੇਰੇ ਮਗਰੋਂ ਪੁੱਤ ਮੇਰੀ ਕਿਤੇ ਕਿੰਨੀ ਕੁ ਉਮਰ ਬੁੱਢੇ ਬੰਦੇ ਦਾ ਤੈਨੂੰ ਪਤਾ ਕਿਹੜੇ ਵੇਲੇ ਅੱਖਾਂ ਮੀਟ ਜਾਣੀਆਂ ਇਹਦੀ ਜ਼ਿੰਮੇਵਾਰ ਫਿਰ ਕੌਣ ਹੋਊਗਾ? ਜੇ ਮੈਂ ਪੁੱਤ ਆਪਣਿਆਂ ਨੂੰ ਦਿੱਤਾ ਹੋਊ ਨਾ ਤੇ ਮੈਨੂੰ ਕੋਈ ਹਿਰਖ ਨਾ ਆਊਗਾ। ਮੈਂ ਤਾਂ ਪੁੱਤ ਇਸ ਕਰਕੇ ਆਈ ਹਾਂ ਤੇ ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਖੁਸ਼ ਨਹੀਂ ਹੋਣਾ। ਆਹ ਲੈ ਪੁੱਤ ਤੂੰ ਫੜ।
ਦਾਦੀ ਮੈਨੂੰ ਤੇ ਇਸ ਚੀਜ਼ ਦੀ ਕੋਈ ਸਮਝ ਨਹੀਂ ਗਈ ਮੈਂ ਮੰਮੀ ਪਾਪਾ ਨੂੰ ਬੁਲਾ ਕੇ ਲੈ ਕੇ ਆਨੀ ਆ।
ਚੱਲ ਲੈ ਆ ਪੁੱਤ।
ਉਹ ਮੇਰੀ ਗੱਲ ਧਿਆਨ ਨਾਲ ਸੁਣ। ਬੋਲਣ ਲੱਗੀ ਨਾ ਪਹਿਲਾਂ ਅੱਗਾ ਪਿੱਛਾ ਵੇਖ ਲਿਆ ਕਰ।
ਕੀ ਹੋ ਗਿਆ?
ਮੌਕਾ ਤੂੰ ਵੇਹਨੀ ਨਹੀਂ ਆ ਬੋਲੀ ਜਾਨੀ ਐਵੇਂ ਬਗੜਵਾ ਕਰੀ ਜਾਨੀ।
ਮੈਂ ਕੀ ਬੋਲੀ ਆ? ਐਵੇਂ ਲੜਨ ਲੱਗ ਪੈਂਦੇ ਜੇ।
ਤੇ ਉੱਥੇ ਉਹ ਕੀ ਕਹੀ ਨਾ ਕੀ ਆ ਡੱਬਾ ਲਿਆਏ ਤੇ ਅ, ਜ਼ਰੂਰੀ ਦੱਸਣ ਦੀ ਕਿ ਉਹਨੂੰ ਪਸੰਦ ਨਹੀਂ ਆ।
ਤੁਸੀਂ ਨਾ ਆਪਣੀ ਫਿਲਾਸਫੀ ਆਪਣੇ ਕੋਲ ਰੱਖਿਆ ਕਰੋ। ਆ ਮੈਨੂੰ ਪਤਾ ਵਾ ਕਿਹਨੂੰ ਕੀ ਕਹਿਣਾ ਤੇ ਕਿਹਨੂੰ ਕੀ ਨਹੀਂ ਕਹਿਣਾ। ਐਵੇਂ ਨਾ ਬੋਲੀ ਜਾਇਆ ਕਰੋ, ਪਤਾ ਤੈਨੂੰ ਕੁਛ ਲੱਗਦਾ ਨਹੀਂ ਤੁਹਾਨੂੰ।
ਜੇ ਉਹ ਲੈ ਹੀ ਆਏ ਆ ਜੇ ਉਹ ਲੈ ਹੀ ਆਏ ਆ ਤੇ ਫਿਰ ਇਹਦੇ ਵਿੱਚ ਕੀ ਮਾੜਾ ਹੋ ਗਿਆ? ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਕਿ ਕੀ ਪਸੰਦ ਕੀ ਨਹੀਂ ਪਸੰਦ।
ਚਲੋ ਛੱਡੋ।
ਮੰਮੀ ਪਾਪਾ ਉਹ ਭੂਆ ਜੀ ਚੱਲੇ ਨੇ।
ਚੁੱਪ ਨਹੀਂ ਰਹਿ ਜਾਂਦਾ ਤੇਰੇ ਕੋਲ।
ਲੈ, ਇਹ ਤੋਂ ਵੱਡੀ ਖੁਸ਼ਖਬਰੀ ਕਾਦੀ ਆ? ਭੂਆ ਜੀ ਚੱਲੇ ਨੇ ਤੇ ਜਾਣ ਦੇ, ਮੈਂ ਤੇ ਅੱਗੇ ਕਹਿਣ ਡਈ ਆ ਵੀ ਉਹਨੂੰ ਜਾਣ ਦੋ।
ਤੇ ਚਲੀ ਜਾਣਾ ਉਹਨਾਂ ਨੇ ਰਹਿ ਥੋੜੀ ਪੈਣਾ ਇੱਥੇ।
ਕਹਿ ਨਾ ਦੇਈ ਹੁਣ ਵੀ ਰਹਿ ਜਾਓ।
ਕਹਿ ਜਿੱਦਾਂ ਤੂੰ ਆਪਣੇ ਮੂੰਹੋਂ ਕਹਿ ਤਾ ਉਹਨਾਂ ਨੇ ਚੱਲ ਜਾਣਾ ਵਾ, ਉਹਨਾਂ ਨੇ ਕਿਹਾ ਸੀ। ਅੱਗੇ ਵੀ ਤੂੰ ਬੋਲਣ ਡਈ ਆ ਤੇ ਉਹਨਾਂ ਨੇ ਬਾਹਰ ਇੱਥੇ ਹੱਥ ਧੋਣ ਡਏ ਸੀ ਸੁਣ ਲਿਆ ਸੀ ਸਾਰਾ ਕੁਝ।
ਤੇ ਫਿਰ ਕੀ ਹੋ ਗਿਆ ਅਮਨ, ਉਹ ਕੀ ਕਹਿਣ ਡੇ? ਉਹ ਕਹਿੰਦੇ ਉੱਥੇ ਸੁੰਨੀ ਕੋਠੀ ਛੱਡੀ ਆ ਤੇ ਕੋਈ ਚੋਰ ਚਾਰ ਆ ਜਾਣਗੇ ਉਹਨਾਂ ਦੇ ਘਰੇ ਵਿਚਾਰਿਆਂ ਦੇ ਕਿਹੜਾ ਕੋਈ ਹੈਗਾ ਵਾ। ਦੋਵੇਂ ਜੀ ਉਹ ਉਹਨਾਂ ਦੇ ਨੌ ਪੁੱਤ ਹੈਗੇ ਸੀ ਤੇ ਉਹ ਓਦਾਂ ਵਿਚਾਰੇ ਕਾਰ ਐਕਸੀਡੈਂਟ 'ਚ ਮਾਰੇ ਗਏ।
ਆਹੋ ਤੇ ਚਲ ਗਈ ਚਲੀ ਜਾਣਾ ਉਹਨਾਂ ਨੇ। ਰਹਿ ਪੈਣਾ ਇੱਥੇ ਕਿ ਤੇਰਾ ਘਰ ਚੁੱਕ ਕੇ ਲੈ ਜਾਣਾ ਵਾ।
ਹੁਣ ਤੁਸੀਂ ਦੋਨੋਂ ਲੜੋ ਨਾ ਉਹ ਚੱਲੇ ਐ।
ਤੁਸੀਂ ਮੇਰੇ ਤੇ ਕਿਉਂ ਲੜੇ?
ਉਹਨਾਂ ਨੂੰ ਮਿਲ ਤੇ ਲਓ ਘੱਟੋ ਘੱਟ।
ਪੰਜਾਹ ਵਾਰੀ ਸਮਝਾਇਆ ਕਿ ਬੋਲਣ ਲੱਗੇ ਵੇਖ ਲਿਆ ਕਰ।
ਭੂਆ ਜੀ ਤੁਸੀਂ ਕਰ ਲਈ ਤਿਆਰੀ?
ਹਾਂ ਪੁੱਤ ਜਾਣਾ ਹੀ ਆ। ਤੈਨੂੰ ਪਤਾ ਵੀ ਮੈਂ ਸਵੇਰ ਦੀ ਆਈ ਹੁਣ ਘਰ ਹੀ ਜਾਇਆ ਗੁਜ਼ਾਰਾ ਹੋਣਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਨਾਲ
ਆਹ ਕੀ ਆ ਭੂਆ ਜੀ?
ਆ ਜਾ ਪੁੱਤ ਅਮਨ ਇੱਥੇ ਬਹਿ ਮੇਰੇ ਲਾਗੇ। ਤੂੰ ਵੀ ਬਹਿ ਪੁੱਤ।
ਭੂਆ ਜੀ ਸ਼ਾਮ ਨੂੰ ਚੱਲ ਜਾਂਦੇ ਹਾਲੇ ਧੁੱਪ ਕਿੰਨੀ ਬਾਹਰ ਲੱਗੀ ਹੈ।
ਚੱਲ ਕੋਈ ਨਹੀਂ ਪੁੱਤ ਕਰਦਿਆਂ ਕਰਾਉਂਦਿਆਂ ਉਹ ਵੇਲਾ ਆ ਹੀ ਜਾਣਾ ਵਾ। ਤਿੰਨ ਚਾਰ ਤੇ ਵੱਜ ਗਏ ਤੇ ਹੁਣ ਸ਼ਾਮਾਂ 'ਚ ਕਿਹੜਾ ਟਾਈਮ ਲੰਘ ਗਿਆ। ਤੇ ਨਾਲੇ ਪੁੱਤ ਮੇਰੀ ਸੁਣ ਗੱਲ। ਮੈਂ ਇਕੱਲੀ ਰੱਖੜੀ ਬੰਨਣ ਨਹੀਂ ਹਾਂ ਆਈ। ਮੈਂ ਕਿਸੇ ਹੋਰ ਕੰਮ ਵੀ ਆਈ ਹਾਂ। ਪੁੱਤ ਮੈਨੂੰ ਤੇ ਇੰਨਾ ਚਾਅ ਹੁੰਦਾ ਸੀ ਜਦੋਂ ਮੈਂ ਰੱਖੜੀ ਬੰਨਣ ਆਉਣਾ, ਮੇਰਾ ਭਰਾ ਹੋਣਾ, ਉਹਦੀ ਮੈਂ ਗੁੱਟ ਤੇ ਰੱਖੜੀ ਬੰਨਣੀ। ਤੇ ਪੁੱਤ ਹੁਣ ਤੂੰ ਤੇ ਤੂੰ ਹੀ ਆ ਮੇਰਾ ਭਰਾ ਵੀ ਮੇਰਾ ਤੂੰ ਤੇ ਪਿਓ ਵੀ ਮੇਰਾ ਤੂੰ। ਪੁੱਤ ਮੈਂ ਤਾਂ ਕਰਕੇ ਆ ਜਾਨੀ ਮਾਣ ਨਾਲ, ਧੀਆਂ ਨੂੰ ਹੁੰਦਾ ਆਪਣੇ ਪੇਕੇ ਜਾਈਏ। ਰੱਖੜੀ ਦਾ ਜਿਹੜਾ ਤਿਉਹਾਰ ਆ ਨਾ ਪੁੱਤ ਤੋੜੀ ਦਾ ਨਹੀਂ, ਹਮੇਸ਼ਾ ਹੀ ਆਈਦਾ। ਤੇ ਪੁੱਤ ਮੇਰੀ ਸੁਣ ਗੱਲ, ਆਹ ਵੇਖ, ਆਹ ਸਮਾਨ ਆ ਪੁੱਤ।
ਇਹ ਕੀ ਆ ਭੂਆ ਜੀ?
ਇਹ ਪੁੱਤ ਤੁਹਾਡੀ ਮਾਨਤ ਆ। ਪੁੱਤ ਜੋ ਕੁਛ ਆ ਮੇਰਾ ਉਹ ਤੁਹਾਡਾ ਹੀ ਆ। ਤੇ ਵੇਖੋ ਐਡੀ ਵੱਡੀ ਕੋਠੀ ਆ, ਉਹ ਵੀ ਤੁਹਾਡੀ ਆ। ਪੁੱਤ ਮੇਰੇ ਜਾਣ ਦੇ ਮਗਰੋਂ
ਭੂਆ ਜੀ ਇਹਦੇ 'ਚ ਕੀ ਆ?
ਪੁੱਤ ਕੋਈ ਸਮਾਨ ਹੀ ਆ ਮੇਰੀ ਨੂੰਹ ਦਾ, ਗਹਿਣਾ ਗੱਟਾ ਕੁਛ ਮੇਰਾ।
ਤੇ ਆ ਪਰਸ 'ਚ?
ਇਹ ਚ ਪੁੱਤ ਪੈਸੇ ਆ ਤੇ ਆ ਪਲਾਟ ਦਾ ਰਜਿਸਟਰੀ ਆ। ਇਹ ਪੁੱਤ ਇਹ ਪੁੱਤ ਇਹੋ ਹੀ ਮੇਰਾ ਭਰਾ ਵਾ ਤੇ ਇਹੋ ਹੀ ਮੇਰਾ ਭਤੀਆ, ਇਹ ਮੇਰਾ ਖੂਨ ਆ ਪੁੱਤ।
ਤੇ ਭੂਆ ਜੀ ਇੱਥੇ ਕਿਉਂ ਲੈ ਕੇ ਆਏ ਜੇ?
ਹੋਰ ਮੈਂ ਕਿਹਨੂੰ ਦੇਣਾ ਤੁਹਾਡੇ ਤੋਂ ਬਗੈ- ਬਗੈਰ? ਇਸ ਦੁਨੀਆ 'ਚ ਮੇਰਾ ਹੋਰ ਕੌਣ ਆ ਜਿਹਨੂੰ ਪੁੱਤ ਮੈਂ ਦੇਣਾ?
ਨ- ਨਹੀਂ ਨਹੀਂ ਭੂਆ ਜੀ ਇਹ ਤੁਸੀਂ ਆਪਣੇ ਕੋਲ ਰੱਖੋ ਸਾਨੂੰ ਤੇ ਲੋੜ ਹੀ ਨਹੀਂ ਕਿਸੇ ਚੀਜ਼ ਦੀ ਹਨਾ।
ਹਾਂਜੀ ਅਮਨ, ਚਲੋ ਕੋਈ ਗੱਲ ਨਹੀਂ, ਜੇ ਭੂਆ ਜੀ ਮਾਨ ਨਾ ਦੇਣ ਡੇ ਆ ਤੇ ਵੇਖ ਲਓ ਤੁਸੀਂ।
ਨਹੀਂ ਪੁੱਤ, ਨਹੀਂ ਪੁੱਤ, ਇਹ ਤੇਰਾ ਹੀ ਹੈ ਤੇ ਤੇਰਾ ਹੀ ਹੱਕ ਆ। ਮੈਂ ਕਿਹਨੂੰ ਦੇਣਾ ਵਾ ਮੇਰੇ ਤੋਂ ਬਗੈਰ? ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ। ਪੁੱਤ ਰਾਜੀ ਰਿਹਾ ਕਰੋ।
ਖੁਸ਼ੀ ਖੁਸ਼ੀ ਰਿਹਾ ਕਰੋ। ਮੈਂ ਪੁੱਤ ਕਿਹੜਾ ਰੋਜ਼ ਤੁਰੀ ਆ, ਵੇਖ ਬੁੱਢਾ ਸਰੀਰ ਆ, ਮਹਾਂ ਮੈਂ ਆਈ ਆ, ਰੋਜ਼ ਕਿਤੇ ਆਇਆ ਜਾਂਦਾ। ਮੈਂ ਆਖਿਆ ਇਹ ਆਪਣੀ ਮੈਂ ਜ਼ਿੰਮੇਵਾਰੀ ਆਪਣੇ ਸਿਰ ਤੋਂ ਭਾਰ ਲਾ ਆਵਾਂ, ਮੈਂ ਇਸ ਕਰਕੇ ਆਈ ਹਾਂ।
ਵੇਖ ਲਓ ਮੰਮੀ ਆਈ ਕੋਈ ਅਕਲ? ਤੁਸੀਂ 100 500 ਪਿੱਛੇ ਲੜਨ ਦੇ ਹੀ ਕਿ ਨਹੀਂ ਦੇਣਾ ਨਹੀਂ ਦੇਣਾ ਤੇ ਉਹ ਵੇਖੋ ਆਪਣਾ ਸਭ ਕੁਝ ਪਾਪਾ ਦੇ ਨਾਮ ਕਰ ਗਏ। ਤੁਹਾਨੂੰ ਇੱਕ ਸੀਗਾ ਕਿ 100 ਰੁਪਿਆ ਨਾ ਚੱਲ ਜਾਏ ਕੀ ਚੱਲ ਜਾਂਦਾ 100 ਰੁਪਿਆ ਦੇ ਦਿੰਦੇ ਤੇ। ਥੋੜਾ ਦਿਲ ਸਾਨੂੰ ਵੱਡਾ ਰੱਖਣਾ ਚਾਹੀਦਾ ਆਪਣਾ। ਉਹ ਆਪਣੇ ਉਹ ਪਾਪਾ ਦੇ ਵਿੱਚ ਆਪਣੇ ਭਰਾ ਤੇ ਪਿਓ ਨੂੰ ਵੇਖਦੇ ਆ।
ਇਹੀ ਚੀਜ਼ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ।
ਭੂਆ ਜੀ, ਮੈਂ ਤੁਹਾਡੀ ਗੁਨਾਹਗਾਰ ਆ। ਮੈਨੂੰ ਇਦਾਂ ਲੱਗਾ ਵੀ ਤੁਸੀਂ ਰੱਖੜੀ ਲੈ ਕੇ ਉਹਨਾਂ ਨੂੰ ਬੰਨਣ ਆਏ ਹੋ ਤੇ ਬਸ ਇੱਕ ਪੈਸੇ ਲੈਣ ਆਏ ਹੋ, ਐਵੇਂ ਨਜਾਇਜ਼ ਦਾ ਰਿਸ਼ਤਾ ਬਣਾਉਣ ਆ ਗਏ ਹੋ, ਕਿਉਂਕਿ ਭਰਾ ਤੇ ਤੁਹਾਡਾ ਇਸ ਦੁਨੀਆ 'ਚ ਹੁਣ ਹੈ ਨਹੀਂ ਆ, ਭਤੀਜੇ ਦੀ ਰੱਖੜੀ ਤੇ ਬਣਦੀ ਨਹੀਂ ਆ। ਮੈਂ ਤੁਹਾਨੂੰ ਬੜਾ ਗਲਤ ਸਮਝਿਆ। ਮੈਨੂੰ ਐ ਲੱਗਾ ਕਿ ਤੁਸੀਂ ਸਾਡੇ ਤੇ ਬੋਝ ਬਣਨ ਆਏ ਹੋ। ਜੇ ਐਰਕਾ ਤੁਹਾਨੂੰ ਚੰਗਾ ਦੇ ਕੇ ਤੋਰਤਾ, ਤੁਸੀਂ ਤੇ ਅਗਲੀ ਵਾਰੀ ਫੇਰ ਰੱਖੜੀ ਲੈ ਕੇ ਆ ਜਾਓਗੇ। ਮੈਨੂੰ ਬੋਝ ਲੱਗਣ ਲੱਗਿਆ। ਮੈਨੂੰ ਭੂਆ ਜੀ ਮਾਫ ਕਰ ਦਿਓ, ਮੈਨੂੰ ਨਹੀਂ ਪਤਾ ਕਿ ਤੁਸੀਂ ਸੱਚੀ ਨੀਤ ਨਾਲ ਸਾਡੇ ਨਾਲ ਵਰਤਣ ਡੇ ਹੋ ਤੇ ਤੁਸੀਂ ਸਾਨੂੰ ਆਹ ਕੁਝ ਦੇਣ ਆਏ ਹੋ, ਸਾਨੂੰ ਇੰਨਾ ਆਪਣਾ ਸਮਝਣ ਡੇ ਹੋ ਕਿ ਆ ਜੋ ਕੁਝ ਹੈਗਾ ਤੁਹਾਡਾ ਵਾ, ਹਾਂ ਮੇਰੇ ਭਤੀਏ ਦਾ ਵਾ।
ਕੋਈ ਨਹੀਂ ਪੁੱਤ, ਮੈਂ ਗੁੱਸਾ ਨਹੀਂ ਕੀਤਾ, ਕੋਈ ਗੱਲ ਨਹੀਂ, ਤੂੰ ਵੀ ਮੇਰੀ ਧੀ ਆ, ਮਾਵਾਂ ਕਿਤੇ ਗੁੱਸਾ ਤੇ ਨਹੀਂ ਕਰਦੀਆਂ।
ਭੂਆ ਜੀ, ਅਸੀਂ ਨਾ ਹਰ ਵਾਰ ਤੁਹਾਡੇ ਕੋਲ ਆਇਆ ਕਰਾਂਗੇ ਤੇ ਤੁਸੀਂ ਨਾ ਜਦੋਂ ਮਰਜ਼ੀ ਇੱਥੇ ਇਸ ਘਰ ਚ ਆਓ, ਤੁਹਾਡਾ ਆਪਣਾ ਘਰ ਆ, ਆ ਤੁਹਾਡਾ ਆਪਣਾ ਭਤੀਆ ਵਾ ਤੇ ਮੈਂ ਤੁਹਾਡੀ ਭਤੀਆ ਨੂੰਹ ਵਾਂ। ਤੁਸੀਂ ਜਿੱਦਾਂ ਮਰਜ਼ੀ ਵਰਤੋ ਸਾਡੇ ਨਾਲ, ਨਾਲੇ ਇਹਨੂੰ ਵੀ ਜਦੋਂ ਮਰਜ਼ੀ ਆਪਣੇ ਕੋਲ ਬੁਲਾਓ, ਅਸੀਂ ਕਦੀ ਨਹੀਂ ਗਲਤ ਸੋਚਾਂਗੇ। ਤੇ ਪਰ ਭੂਆ ਜੀ, ਆਹ ਚੀਜ਼ਾਂ ਸਾਨੂੰ ਨਹੀਂ ਚਾਹੀਦੀਆਂ, ਇਹ ਤੁਸੀਂ ਲੈ ਜਾਓ ਆਪਣੀਆਂ ਵਾਪਸ।
ਨਹੀਂ ਪੁੱਤ, ਇਹ ਨਹੀਂ ਮੈਂ ਖੜਨੀਆਂ, ਖੜ ਕੇ ਮੈਂ ਕਿਹਨੂੰ ਦੇਣੀਆਂ? ਉੱਥੇ ਮੇਰੀਆਂ ਪਈਆਂ, ਇਹ ਤੁਹਾਡੀਆਂ ਹੀ ਆ। ਇਹ ਮੇਰੀ ਜ਼ਿੰਮੇਵਾਰੀ ਤੁਹਾਨੂੰ ਦੇਣ ਦੀ ਸੀ, ਤੁਸੀਂ ਨਿਭਾਓ। ਚੱਲ ਚੰਗਾ ਅਮਨ, ਚੰਗਾ ਪੁੱਤ, ਉਹ ਕਾਲਾ ਪੈਣ ਡਈ ਹੁਣ ਪੁੱਤ, ਬੱਸ ਨਾ ਲੰਘ ਜੇ, ਮੈਂ ਵੀ ਜਾਵਾਂ।
ਨਹੀਂ ਨਹੀਂ ਭੂਆ ਜੀ, ਮੈਂ ਆਪਣੇ ਆਪ ਨੂੰ ਕਦੀ ਮਾਫ ਨਹੀਂ ਕਰ ਪਾਉਂਗੀ। ਤੁਸੀਂ ਨਹੀਂ ਜਾਣਾ, ਤੁਸੀਂ ਹੁਣ ਇੱਥੇ ਹਫਤਾ 10 ਦਿਨ ਮੇਰੇ ਕੋਲ ਰਹਿਣਾ ਵਾ। ਤੁਸੀਂ ਆਪੇ ਕਿਹਾ ਨਾ ਮੇਰਾ ਪਿੱਛੇ ਕੋਈ ਨਹੀਂ ਹੈਗਾ, ਸਿਰਫ ਮੈਂ ਘਰ ਖਾਲੀ 'ਚ ਰਹਿਣ ਡਈ ਹਾਂ, ਤੇ ਮੈਂ ਤੁਹਾਨੂੰ ਨਹੀਂ ਜਾਣ ਦੇਣਾ ਭੂਆ ਜੀ। ਤੁਸੀਂ ਮੇਰਾ ਸਹਾਰਾ ਬਣੋ, ਤੁਸੀਂ ਇੱਥੇ ਰਹੋ, ਫਿਰ ਅਸੀਂ ਇਹ ਸਾਰਾ ਕੁਝ ਰੱਖਾਂਗੇ।
ਭੂਆ ਜੀ ਰਹਿ ਪੋ। ਅੱਗੇ ਤਾਂ ਮੈਂ ਇਕੱਲਾ ਕਹਿੰਦਾ ਹੁਣ ਤੇ ਉਹ ਵੀ ਕਹਿੰਦੀ ਆ।
ਅਮਨ, ਅਸੀਂ ਇਹਨਾਂ ਨੂੰ ਜਾਣ ਨਹੀਂ ਦੇਣਾ, ਅਸੀਂ ਆਪਣੇ ਕੋਲ ਹੀ ਰੱਖਾਂਗੇ ਤੇ ਇਹਨਾਂ ਦੇ ਨੌ ਪੁੱਤ ਬਣ ਕੇ ਇਹਨਾਂ ਦੇ ਕੋਲ ਰਵਾਂਗੇ। ਅਸੀਂ ਨਿਭਾਵਾਂਗੇ ਸਾਰੇ ਫਰਜ਼, ਜੇ ਇਹਨਾਂ ਨੇ ਨਿਭਾਇਆ ਆ ਨਾ ਤੇ ਅਸੀਂ ਵੀ ਨਿਭਾਵਾਂਗੇ। ਤੁਸੀਂ ਕਿਤੇ ਨਹੀਂ ਜਾਣਾ ਹੁਣ।
ਚੱਲ ਚੰਗਾ ਪੁੱਤ, ਮੈਂ ਕਿਤੇ ਨਹੀਂ ਜਾਂਦੀ, ਇੱਥੇ ਰਹੂੰਗੀ ਜਿੰਨੇ ਦਿਨ ਮੇਰਾ ਜੀ ਕਰੂਗਾ।
ਠੀਕ ਹੈ ਭੂਆ ਜੀ, ਸ਼ੁਕਰ ਹੈ ਤੁਸੀਂ ਮੈਨੂੰ ਮਾਫ ਕਰਤਾ।
ਹੁਣ ਆਪਾਂ ਵੀ ਜਾਇਆ ਕਰਨਾ ਪਿੰਡ ਕਿ ਨਹੀਂ?
ਲੈ ਹੋਰ ਭੂਆ ਜੀ ਨੂੰ ਲੈ ਕੇ ਜਾਇਆ ਕਰਾਂਗੇ ਜਦੋਂ ਮਰਜ਼ੀ ਤੇ ਨਾਲ ਹੀ ਭੂਆ ਜੀ ਤੁਹਾਨੂੰ ਵਾਪਸ ਇੱਥੇ ਲੈ ਕੇ ਆਇਆ ਕਰਨਾ ਵਾ।
ਤੇ ਹੋਰ? ਚੰਗਾ ਇਕੱਠੇ ਗੱਡੀ 'ਚ ਜਾਇਆ ਕਰਾਂਗੇ ਫਿਰ ਆਪਾਂ ਇਕੱਠੇ ਹੀ ਆ ਜਾਇਆ ਕਰਾਂਗੇ।
ਅਸੀਂ ਇਕੱਲੇ ਨਹੀਂ ਤੁਹਾਨੂੰ ਛੱਡਣਾ ਹੁਣ ਜੋ ਮਰਜ਼ੀ ਹੋ ਜਾਏ।
ਚੱਲ ਚੰਗਾ ਚੰਗਾ ਪੁੱਤ।
ਆ ਰੱਖ ਲਓ ਤੁਸੀਂ ਬਾਹਰ
ਚੱਲ ਆ ਲਓ ਚੁੱਕੋ
ਚਲੋ ਹੁਣ
ਲਿਫਾਫੇ।
ਸਮਾਨ ਪੁੱਤ।
ਰੋਟੀ ਪਾਣੀ ਬਣਾਓ ਫਿਰ ਭੁੱਖ ਲੱਗੀ ਹੋਣੀ ਭੂਆ ਜੀ ਨੂੰ ਵੀ।
ਹਾਂ ਮੈਂ ਬਣਾਉਣੀ ਆ।
ਚੱਲ ਪੁੱਤ ਆ ਲੈ ਜਾ ਚੁੱਕ ਕੇ ਸਮਾਨ।
ਹਾਂਜੀ।